ਸੋ ਹੁਣ ਬਾਪੂ ਜੀ ਸਾਡੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਬਾਪੂ ਜੀ, ਤੁਸੀਂ ਕੈਨੇਡਾ ਜਾ ਕੇ ਆਏ ਹੋ ਹਨਾ, ਵੀ ਹੁਣ ਸੱਥ 'ਚ ਵੀ ਗੱਲ ਚੱਲ ਰਹੀ ਸੀ ਵੀ ਤੁਸੀਂ ਕੈਨੇਡਾ ਤੇ ਜਾ ਕੇ ਆਏ ਹੋ, ਘੁੰਮ ਫਿਰ ਕੇ ਆਏ ਹੋ, ਕੀ ਦੇਖਿਆ ਐਸਾ ਕੈਨੇਡਾ 'ਚ ਤੇ ਪੰਜਾਬ 'ਚ ਕਿੰਨਾ ਕੁ ਫਰਕ ਹੈ?
ਨਹੀਂ, ਉੱਥੇ ਦਾ ਵਾਤਾਵਰਨ ਵਧੀਆ ਜੀ।
ਹੂੰ
ਕੈਨੇਡਾ ਦਾ ਜਿਹੜਾ ਵਾਤਾਵਰਨ ਆ, ਉੱਥੇ ਕਿਤੇ ਅੱਗ ਉੱਗ ਨੀ ਲੱਗਦੀ ਫਸਲ ਵਾਲੀਆਂ ਨੂੰ।
ਹੂੰ ਹੂੰ
ਇਹ ਸ਼ੁੱਧ ਹਵਾ, ਜਿਵੇਂ ਆਹ ਲੋ ਚੱਲ ਰਹੀ, ਉੱਥੇ ਲੋ ਨਹੀਂ ਹੈਗੀ, ਠੰਡੀ ਹਵਾ ਚੱਲਦੀ ਹੈ ਕਸਾਹ ਦੇ ਵਿੱਚ ਵੀ, ਮਤਲਬ ਸਿਆਲ ਵਰਗਾ ਮੌਸਮ ਕਸਾਹ ਚ ਆ ਉੱਥੇ।
ਹੂੰ ਹੂੰ
ਬਾਕੀ ਸਿਆਲ ਤਾਂ ਪਰ ਹੀ ਨਹੀਂ ਕਿ ਉੱਥੇ ਬਰਫ਼ ਬੁਰਫ਼ ਪੈਣ ਲੱਗੀ, ਤਿੰਨ ਮਹੀਨੇ ਲਾ ਕੇ ਆਏ ਮੈਂ।
ਮੈਂ ਇੱਕ ਚੀਜ਼ ਨਾ ਆਉਂਦੇ ਹੋਏ ਸੋਚ ਰਿਹਾ ਸੀਗਾ ਵੀ ਆਉਂਦੇ ਹੋਏ ਨਾ ਮੈਨੂੰ ਇੱਕ ਪੇੜ ਦਿਖਿਆ ਖੇਤ 'ਚ, ਇੱਕ ਪੇੜ ਉਹ ਜਮਾ ਨਾ ਸੁੱਕਿਆ ਪਿਆ ਸੀ, ਜਮਾ ਹੀ ਸੁੱਕਿਆ ਪਿਆ। ਮੈਂ ਕਿਹਾ ਯਾਰ ਅੱਜ ਕੱਲ੍ਹ ਪੇੜਾਂ ਨੂੰ ਪਾਣੀ ਕਿਉਂ ਨਹੀਂ ਪਾਉਂਦੇ? ਆਪਣੇ ਵਰਗਾ ਇਨਸਾਨ ਆ ਹੈ ਨਾ ਜੋ ਇੱਥੇ ਖੜ੍ਹੇ ਨਾ, ਆਪਾਂ ਨੂੰ ਐਂ ਹੋਇਆ ਯਾਰ ਮਿੰਟਾਂ 'ਚ ਪਾਣੀ ਪੀ ਯਾਰ, ਧੁੱਪ ਬੜੀ ਪੈ ਰਹੀ ਹੈ, ਇੰਨੀ ਧੁੱਪ ਪੈ ਰਹੀ ਹੈ, ਅਤੇ ਆਪਾਂ ਅੱਜ ਕੱਲ੍ਹ ਪੌਦਿਆਂ ਨੂੰ ਪਾਣੀ ਕਿਉਂ ਨਹੀਂ ਦਿੰਦੇ? ਕਿਉਂਕਿ ਇੰਨੀ ਧੁੱਪ ਪੈ ਰਹੀ ਹੈ, ਉਹਨਾਂ ਤੋਂ ਹੀ ਆਪਾਂ ਸਾਹ ਲੈਂਦੇ ਹਾਂ ਜ਼ਿਆਦਾ।
ਬਾਹਰ ਇਹ ਕੰਮ ਨਹੀਂ ਹੈਗਾ ਜੀ, ਜਿੰਨੇ ਬੂਟਿਆਂ ਨੂੰ ਸਭ 'ਚ ਪਾਣੀ ਪਾਉਂਦੇ ਨੇ, ਜਿਹੜੇ ਮ- ਮਹਿਕਮੇ ਦੇ ਹੁੰਦੇ ਮੁਲਾਜ਼ਮ ਨੇ, ਉਹਨਾਂ ਬੂਟਿਆਂ 'ਚ ਪਾਣੀ ਪਾਉਂਦੇ, ਪਾਰਕਾਂ ਦੇ ਵਿੱਚ ਪਾਣੀ ਛਿੜਕ ਜਾਂਦਾ ਟੈਂਕੀਆਂ ਨਾਲ, ਰੇਹ ਵਾਲੀ ਮਸ਼ੀਨ ਰੇਹ ਪਾ ਕੇ ਜਾਂਦੀ ਹੈ।
ਹੂੰ ਹੂੰ ਹੂੰ
ਉੱਥੇ ਸਾਡੇ ਤਾਂ ਕੁੱਤੇ ਹੈਗੇ ਨੇ ਪਾ- ਪਾਰਕਾਂ 'ਚ, ਗੰਦ ਪੈ ਰਿਹਾ ਉੱਥੇ, ਗੰਦ ਨਹੀਂ ਹੈਗਾ ਕਿਤੇ ਗੰਦ ਹੋਊਗਾ।
ਹੂੰ ਹੂੰ
ਕੋਈ ਬੰਦਾ ਕੁੱਤਾ ਕੁੱਤੇ ਹਰੇਕ ਦੇ ਕੁੱਤਾ ਅਵਾਰਾ ਕੁੱਤਾ ਨਹੀਂ ਹੈਗਾ ਉੱਥੇ।
ਹੂੰ
ਜੇ ਕਿਤੇ ਕੁੱਤਾ ਰੱਖਿਆ ਉਹਦਾ ਪਟਾ ਪਾਇਆ ਉਹਦਾ ਕਾਗਜ਼ ਬਣਿਆ ਹੋਇਆ, ਉਹ ਟੀਕੇ ਲੱਗਦੇ ਨੇ। ਬਾਕੀ ਉਹ ਬਾਹਰ ਜਦ ਘੁੰਮਣ ਜਾਊਗਾ, ਉਹ ਇਹ ਨਹੀਂ ਵੀ ਕਿਸੇ ਕ- ਬਾਹਰ ਮੂਹਰੇ ਲੈਟਰਨ ਕਰ ਗਿਆ, ਉਹ ਉਹਨੂੰ ਉਸੇ ਟਾਈਮ ਉਹ ਜਿਹੜਾ ਮਾਲਕ ਉਹਦਾ ਉਸੇ ਚੱਕੂਗਾ, ਸਫਾਈ ਹੈ ਉੱਥੇ ਜਾ ਕੇ। ਇੱਥੇ ਅਸੀਂ ਕਿਸੇ ਨੂੰ ਕਹਦੇ ਕੁੱਤੇ ਨਾਲ ਗਲ ਪੈ ਜੂ, ਤੇਰੇ ਕੀ ਤੇਰਾ ਕੀ ਕੰਮ ਹੈ ਵਾਰੇ ਕੁੱਤੇ, ਉੱਥੇ ਅਵਾਰਾ ਕੁੱਤਾ ਨਹੀਂ ਹੈ ਕਿਸੇ ਦਾ।
ਹੋਰ ਕੀ ਕੀ ਦੇਖਿਆ ਬਾਹਰ ਹੈ ਨਾ, ਵੀ ਹੋਰ ਬਾਹਰ ਜਾ ਕੇ ਦੇਸ਼ਾਂ 'ਚ ਕੀ ਦੇਖਿਆ? ਕਿਉਂਕਿ ਅੱਜ ਕੱਲ੍ਹ ਨਾ ਆਪਣੇ ਨੌਜਵਾਨ ਮੁੰਡੇ ਚੱਲ ਤਾਂ ਜਾਂਦੇ ਨੇ, ਉੱਥੇ ਜਾ ਕੇ ਕਰਦੇ ਕੀ ਨੇ?
ਹਾਂ ਜੀ
ਤੁਸੀਂ ਬਾਹਰ ਹੀ ਜਾ ਕੇ ਆਏ ਹੋ, ਕੀ ਕਰਦੇ ਨੇ ਉੱਥੇ?
ਹਾਂ, ਨਹੀਂ ਕੰਮ ਕਰਦੇ ਨੇ ਮੁੰਡੇ ਤਾਂ, ਕੀ ਕਰਦੇ ਨੇ।
ਹੂੰ
ਜਿਹੜੇ ਉਰੇ ਲੋਫਰ ਨੇ ਉਹ ਉੱਥੇ ਵੀ ਲੋਫਰ ਨੇ।
ਹੂੰ
ਜਿਹੜੇ ਮੁੰਡੇ ਉਰੋਂ ਬ- ਆਪਣੇ ਪੈਸੇ ਲਾ ਕੇ ਜਾ ਰਹੇ ਨੇ, ਬੱਚੇ ਵਧੀਆ ਦਿਮਾਗ ਵਾਲੇ, ਉਹ ਤਾਂ ਆਪਣੇ ਕੰਮ ਕਰਦੇ ਨੇ।
ਹੂੰ
ਉਹ ਸਾਡੇ ਬੱਚਿਆਂ ਨੇ ਇੱਕ ਮੁੰਡਾ ਹੋਰ ਮੰਡ- ਮੰਡੀ ਚੋਂ ਗਿਆ, ਸਾਰੇ ਸਿਕਿਉਰਿਟੀ ਦਾ ਕੰਮ ਕਰਦੇ ਨੇ।
ਬਾਪੂ ਜੀ, ਜਦੋਂ ਬੱਚਾ ਉੱਥੇ ਚੱਲ ਤਾਂ ਜਾਂਦਾ ਹੈ, ਦੋ ਤਿੰਨ ਸਾਲ ਬਾਅਦ ਪਤਾ ਨਹੀਂ ਕਦ ਮੁੜੇ ਨਾ ਮੁੜੇ ਹੈ ਨਾ, ਉਹ ਬੱਚੇ ਲਈ ਕਿੰਨਾ ਔਖਾ ਹੁੰਦਾ ਹੈ।
ਹਾਂ, ਮੁੜਨ ਦੀ ਆਸ ਤਾਂ ਰੱਖਦੇ ਨੇ, ਉਹ ਮੁੜਨ ਦੀ ਆਸ ਤਾਂ ਰੱਖਦੇ ਨੇ ਵੀ ਮੁੜਾਂਗੇ, ਐਂ ਥੋੜ੍ਹੀ ਪੱਕਾ ਰਹਿਣ ਜਾ ਰਹੇ ਉੱਥੇ।
ਹੂੰ
ਉਹਨੂੰ ਮ- ਮਤਲਬ ਵਾਪਸ ਆਉਣ ਦੀ ਉਮੀਦ ਬਣੀ ਹੋਈ ਹੈ ਵੀ ਇੱਥੇ ਦਸ ਸਾਲ ਲੱਗ, ਪੰਜ ਸਾਲ ਲੱਗ, ਆਪਣਾ ਕੰਮ ਸੈੱਟ ਕਰਕੇ ਹੋਰ ਵਾਰ ਸੈੱਟ।
ਆਵਾਂਗੇ ਜ਼ਰੂਰ ਪੰਜਾਬ ਇੱਕ ਵਾਰੀ।
ਹਾਂ, ਪੰਜਾਬ ਆ ਉਰੇ ਆਉਣ ਦਾ ਤਾਂ ਤਾਵਲੇ ਨੇ, ਉਹ ਮਜਬੂਰੀਆਂ ਨੇ, ਚਲੋ ਘਰਾਂ ਦੇ ਬੰਦੇ ਬੱਚੇ ਜਾਂਦੇ ਨੇ, ਨੌਕਰੀਆਂ ਨਹੀਂ ਮਿਲਦੀਆਂ ਉਰੇ।
ਹੂੰ ਹੂੰ ਅੱਛਾ ਬਾਪੂ ਜੀ, ਇੱਕ ਚੀਜ਼ ਹੋਰ, ਜਦੋਂ ਇਹ ਤੁਸੀਂ ਵਾਤਾਵਰਨ ਦੀ ਗੱਲ ਕੀਤੀ, ਸਾਰਾ ਕੁਝ ਕੀਤਾ, ਕਿਉਂ ਇਹ ਚੀਜ਼ਾਂ ਆਪਾਂ ਹੀ ਖਰਾਬ ਕੀਤੀਆਂ ਨੇ?
ਹਾਂ, ਆਪਾਂ ਖਰਾਬ ਕੀਤੇ।
ਹੂੰ
ਹੁਣ ਜ਼ਿਮੀਂਦਾਰ ਲਾ ਦੋ, ਕਿਤੇ ਅੱਗ ਲਾ ਦਾ, ਦਰਖਤ ਮੱਚ ਜਾਂਦੇ ਨੇ, ਲਵੇ ਲਾਟ ਪੈਂਦੀ ਹੈ ਨਾ, ਗੇੜਾ ਦੇਣਾ ਉਹਦੇ ਆਲੇ ਦੁਆਲੇ ਵੀ ਇਹ ਦਰਖਤ ਮੱਚ ਜੂਗਾ।
ਹੂੰ
ਉੱਥੇ ਦਰਖਤ ਨਹੀਂ ਕੋਈ ਮੱਚਣ ਦੇ, ਤੂੰ ਕਹਿੰਦਾ ਤੇਰੇ ਦਰਖਤ ਖੜਾ, ਤੂੰ ਵੱਢ ਨਹੀਂ ਸਕਦਾ ਉਸਨੂੰ।
ਹੂੰ
ਇਹ ਟੁੱਟ ਗਿਆ ਤਾਂ ਵੀ ਉਹਦੇ ਇਨਕੁਆਰੀ ਬਹਿੰਦੀ ਉਹਨਾਂ ਦੀ ਵੀ ਕਿਉਂ ਟੁੱਟਿਆ, ਕਾਹਤੋਂ ਟੁੱਟਿਆ ਘਰ ਤੇ। ਦਰਖਤ ਨੂੰ ਫਿਰ ਸਾੜਿਆ ਜਾਂਦਾ, ਉਹਨੂੰ ਉਹ ਉਹ ਕਰਦਾ ਰੇਹ ਬਣਾ ਦਿੰਦੇ ਨੇ ਉਹਦਾ, ਮਸ਼ੀਨਾਂ ਇਹੀ ਜਿਹੀਆਂ ਨੇ, ਉਹਨੂੰ ਤੂੜੀ ਬਣਾ ਦਿੰਦੇ ਨੇ ਉਹਦੀ, ਉਹਦੀ ਫਿਰ ਖਾਦ ਪਾਉਂਦੇ ਨੇ ਬੂਟਿਆਂ ਬਾਟਿਆਂ 'ਚ ਕਰਕੇ।
ਹੂੰ ਹੂੰ
ਮਤਲਬ ਇਹ ਅੱਗ ਵਾਤਾਵਰਨ ਨਹੀਂ ਜਮਾਂ ਖਰਾਬ ਹੈ ਕਿਤੇ।
ਨਾ ਗੱਡੀ ਕੋਈ ਧੂੰਆਂ ਮਾਰੂ ਤੇ ਗੱਡੀ ਸਭ ਦਾ ਹੋ ਜਾਂਦਾ।
ਹੂੰ। ਬਾਪੂ, ਜਦੋਂ ਬਾਹਰ ਘੁੰਮ ਕੇ ਆਏ ਹੋ, ਮੁੰ- ਮੁੰਡੇ ਦੇ ਸਿਰ ਤੇ ਘੁੰਮ ਕੇ ਆਏ ਹੋ?
ਹਾਂ ਜੀ, ਮੁੰਡੇ ਸਿਰ ਤੇ।
ਹੂੰ ਹੂੰ, ਤੁਹਾਡਾ ਮੁੰਡਾ ਐਸ਼ ਕਰਾ ਰਿਹਾ ਤੁਹਾਨੂੰ ਤਗੜੀ?
ਹਾਂ ਜੀ। ਪੂਰੀ ਐਸ਼ੀ।
ਹੂੰ
ਮੈਂ ਉੱਥੇ ਕੰਮ ਨਹੀਂ ਕਰਿਆ ਕੈਨੇਡਾ 'ਚ।
ਹੂੰ
ਇੱਥੇ ਬੁੜੇ ਤਾਸ਼ ਖੇਡਣ ਦੇ ਬਾਪੂ ਵਰਗੇ ਉਹਨਾਂ ਕੋਲ ਵਗ ਜਾਂਦਾ ਸੀ, ਉੱਥੇ ਬੈਠਾ ਰਹਿੰਦਾ ਚਾਰ ਚਾਰ ਘੰਟੇ।
ਹੂੰ। ਉੱਥੇ ਕਿਵੇਂ ਤਾਸ਼ ਖੇਡਦੇ ਸੀ? ਮਤਲਬ ਉੱਥੇ ਵੀ ਐਵੇਂ ਸੱਥਾਂ ਲੱਗਦੀਆਂ ਨੇ?
ਹਾਂ ਜੀ, ਵਧੀਆ, ਬਹੁਤ ਵਧੀਆ ਬਣਿਆ ਹੋਇਆ ਪਾਰਕ ਨੂੰ ਉਹਨਾਂ ਤੋਂ ਬਹੁਤ ਵਧੀਆ ਹੈ।
ਹੂੰ
ਸ਼ੈੱਡ ਪਾਏ ਹੋਏ ਨੇ ਬੈਠਣ ਨੂੰ, ਉਹ ਹੈ ਜਗ੍ਹਾ, ਪੱਖੇ ਲੱਗੇ ਹੋਏ ਨੇ।
ਹੂੰ
ਤੜਕੇ ਜਵਾਕ ਛੱਡ ਜਾਂਦੇ ਕੋਈ ਮੋਟਰਸਾਈਕਲ ਤੇ, ਉੱਤੇ ਮੋਟਰਸਾਈਕਲ ਤਾਂ ਹੈ ਨਹੀਂ ਉੱਥੇ, ਚੋਂ ਗੱਡੀਆਂ ਛੱਡ ਜਾਂਦੇ ਨੇ, ਹੱਥ ਨਾਲ ਲੈ ਜਾਂਦੇ ਨੇ, ਅਗਲੇ ਟਾਈਮ ਹੁੰਦਾ ਉਹਨਾਂ ਦਾ।
ਹੂੰ ਹੂੰ।
ਚਾਹ ਜਾਂ ਥਰਮੋਸ਼ਾਂ ਨਾਲ ਲਿਆਂਦੇ ਨੇ ਆਪਣੀ, ਉਹ ਚਾਹ ਪੀ ਲੈਂਦੇ ਨੇ।
ਮੁੰਡਾ ਬਾਹਰ ਹੈ?
ਹਾਂ ਜੀ, ਬਾਹਰ ਆ ਮੁੰਡਾ।
ਅੱਛਾ, ਮੁੰਡੇ ਕੋਲ ਜਦੋਂ ਗਏ ਸੀਗੇ, ਕੀ ਦੇਖਣ ਨੂੰ ਮਿਲਿਆ ਵੀ ਮੁੰਡਾ ਕਿਵੇਂ ਰਹਿੰਦਾ, ਕੀ ਕਰਦਾ, ਹੈਨਾ ਵੀ?
ਹਾਂ, ਨਾ ਮੁੰਡਾ ਵਧੀਆ ਜੀ ਆਪਣਾ, ਬੋਲਬਾਣੀ ਵਧੀਆ, ਮਤਲਬ ਐਲ ਮੂਲ ਦਾ ਕੰਮ ਜ਼ਿਆਦਾ ਕਰਦਾ, ਸਿਕਿਉਰਿਟੀ ਦਾ ਕੰਮ ਕਰਦਾ, ਜਵਾਕਾਂ ਦੇ ਕਾਲਜ ਕੂਲ ਚੇਂਜ ਕਰਵਾਉਂਦਾ ਜਿਹੜੇ ਜਵਾਕ ਤੋਂ ਜਾਂਦੇ ਨੇ।
ਹੂੰ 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 ਹੂੰ।
ਮਤਲਬ ਫੋਨ ਦਾ ਹੀ ਕੰਮ ਜ਼ਿਆਦਾ ਉਹਦਾ।
ਬਾਪੂ, ਇਹ ਚੀਜ਼ ਸੋਚਦਾ ਵੀ ਮੁੰਡਾ ਉੱਥੇ ਸਿਕਿਉਰਿਟੀ ਗਾਰਡ ਤੇ ਹੈਗਾ ਤਾਂ ਆ, ਪਰ ਬੜੀ ਚੀਜ਼ਾਂ ਉਹਨੂੰ ਦੇਖਣੀਆਂ ਪਈਆਂ ਹੋਣਗੀਆਂ ਜਾਂਦੇ ਸਾਰ, ਹੈਨਾ ਵੀ? ਕੀ ਕੀ ਚੀਜ਼ਾਂ ਅੱਜ ਚੱਲ ਐਸ਼ ਕਰਾ ਰਿਹਾ, ਪਰ ਜਿਹੜੀ ਚੀਜ਼ਾਂ ਅਸੀਂ ਸੋਚੀਆਂ ਨਹੀਂ ਨਾ ਵੀ ਉਹ ਮੁੰਡੇ ਨੇ ਸ਼ਾਇਦ ਦੇਖ ਚੁੱਕੀਆਂ ਹੋਣ।
ਹਾਂ ਜੀ ਹਾਂ, ਉਹ ਤਾਂ ਦੇਖਣੇ ਪੈਂਦੇ ਆ। ਹਾਂ ਜੀ। ਹੈ ਹਾਂ ਜੀ, ਉਰੇ ਉਹਨੇ ਖਾਈ ਦੇਖੀ ਹੋਈ ਹੈ ਨਾ ਉਰੇ ਘਰੇ ਤਾਂ ਅਸੀਂ ਮਤਲਬ ਕਹਦੇ ਵੀ ਜਾਇ ਤਾਂ ਜ਼ਿਮੀਂਦਾਰ ਅਸੀਂ ਐਡੇ ਜਾਇਦਾਦ ਤਾਂ ਹੈ ਨੀ ਸਾਡੇ ਲਵੇ, ਕਹਦੀ ਤੁਹਾਨੂੰ ਵੀ ਨਾ ਨੌਕਰੀ ਮਿਲਦੇ, ਗੌਰਮੈਂਟ ਜਵਾਕ ਹੁਣ ਬਾਹਰ ਹੀ ਜਾਣਗੇ।
ਹੂੰ ਹੂੰ
ਆਹ ਬਾਪੂ ਦੇ ਜਵਾਕ ਸਾਰੇ ਪੋਤੇ ਬਾਹਰ ਨੇ ਸਾਡੇ, ਤਿੰਨ ਚਾਰ ਜਵਾਕ ਸਾਡੇ ਬਾਹਰ ਨੇ।
ਹੂੰ।
ਮਤਲਬ ਮਤਲਬ ਸਾਡੇ ਜਿੰਨੇ ਸਾਰੇ ਘਰਾਂ 'ਚ ਸਾਰੇ ਜਵਾਕ ਬਾਹਰ ਨੇ ਜੀ, ਦੋ ਸੇਕ।
ਅੱਛਾ, ਬਾਪੂ ਨੂੰ ਤਾਂ ਲੈ ਕੇ ਗਿਆ ਸੀ ਉਹ, ਬੇਬੇ ਨੂੰ ਵੀ ਲੈ ਕੇ ਗਿਆ ਸੀ?
ਨਾ, ਉਹ ਤਾਂ ਉਰੀ ਨੇ, ਇਕੱਲੇ ਹੀ ਹੈ।
ਹੂੰ। ਬੇਬੇ ਨੂੰ, ਬੇਬੇ ਦਾ ਨਹੀਂ ਮਨ ਕਰਦਾ ਵੀ ਦੇਖਣ ਨੂੰ ਪੁੱਤ ਨੂੰ?
ਨਾ ਨਾ, ਜਾਵਾਂਗੇ ਜੀ, ਫਿਰ ਹੁਣ ਦੁਬਾਰਾ ਜਾਵਾਂਗੇ।
ਹੂੰ।
ਇੱਕ ਵਾਰ ਮੇਰੀ ਇਕੱਲੇ ਦੀ ਲੱਗੇ ਦੀ।
ਜਦੋਂ ਤੁਸੀਂ ਆਏ ਸੀਗੇ, ਬੇਬੇ ਨੇ ਕਿਵੇਂ ਪੁੱਛਿਆ ਵੀ ਪੁੱਤ ਕਿਵੇਂ ਆ ਤੇ ਕੀ?
ਹਾਂ, ਉਹ ਮੇਰੇ ਮੁੰਡੇ ਬਾਰੇ ਪੁੱਛਦੇ ਨੇ ਬਸ ਵੀ ਕਿਵੇਂ ਰਹਿੰਦਾ, ਕਿਵੇਂ ਰੋਟੀ ਬਣਾਉਂਦਾ, ਕੀ ਕਰਦਾ।
ਹਾਂ। ਹੂੰ।
ਮੈਂ ਰੋਟੀ ਤਾਂ ਵੈਸੇ ਮੈਂ ਤਿੰਨ ਮਹੀਨੇ ਲਾ ਕੇ ਮੈਂ ਬਣਾਉਂਦਾ ਰੋਟੀ, ਦੋ ਤਿੰਨ ਮੁੰਡੇ ਹੋਰ ਤੇ ਮੈਂ ਰੋਟੀ ਬਣਾਉਂਦਾ ਸੀ ਵਿਹਲਾ।
ਉੱਥੇ ਕੁੜੀਆਂ ਦਾ ਕਿੰਨਾ ਔਖਾ?
ਹਾਂ, ਕੁੜੀਆਂ ਨੂੰ ਔਖਾ ਜ਼ਿਆਦਾ, ਕੁੜੀਆਂ ਦਾ ਬਹੁਤ ਔਖਾ ਹੈ।
ਹੂੰ
ਮੁੰਡਾ ਤਾਂ ਹੁਣ ਦਸ ਨੂੰ ਪੁੱਛ ਲੂ ਕੰਮ ਨੂੰ, ਕੁੜੀ ਕਿਹਨੂੰ ਪੁੱਛੂਗੀ?
ਹੂੰ।
ਕੁੜੀਆਂ ਦਾ ਉੱਥੇ ਬਹੁਤ ਔਖਾ ਹੈ।
ਬਹੁਤ ਔਖਾ।
ਮੁੰਡਾ ਤਾਂ ਵੀਹ ਨੂੰ ਪੁੱਛ ਲੂ, ਪੱਚੀ ਨੂੰ ਪੁੱਛ ਲੂ, ਬਸ ਸੜਕ ਤੇ ਵੀ ਖੜ ਜੂ ਰਾਤ ਨੂੰ ਕਿਤੇ ਕੰਮ ਧੰਦਾ ਵਾਸਤੇ।
ਹੂੰ।
ਕੁੜੀਆਂ ਨੂੰ ਔਖਾ ਹੈ, ਕੁੜੀਆਂ ਬਹੁਤ ਔਖਾ।
ਕੁੜੀਆਂ ਦਾ।
ਜਿਹੜਾ ਬੰਦਾ ਕੋਈ ਹੈਗਾ ਚਲੋ ਠੀਕ ਹੈ, ਇਹਦਾ ਪਹਿਲਾਂ ਰਿਸ਼ਤੇਦਾਰ ਹੈਗਾ ਕੋਈ ਬੰਦਾ ਸਾਂਭਣ ਵਾਲਾ, ਉਹਦਾ ਠੀਕ ਹੈ।
ਹੂੰ ਹੂੰ।
ਜਿਹੜਾ ਨਵਾਂ ਜਵਾਕ ਕੁੜੀ ਜਾਂਦਾ ਉਹ ਤਾਂ ਬਹੁਤ ਔਖਾ ਹੈ।
ਸਾਡੇ ਚੈਨਲ ਰਾਹੀਂ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਵੀ ਇਕੱਲੀ ਕੁੜੀ ਨੂੰ ਨਾ ਭੇਜੋ ਬਾਈ, ਜਾਂ ਤਾਂ ਵਿਆਹ ਕਰਕੇ ਭੇਜੋ ਕੁੜੀ ਨੂੰ, ਜਾਂ ਆਪਣਾ ਉਹਦੇ ਫੀਸਾਂ ਫੂਸਾਂ ਕੰਮ ਦਾ ਉਹ ਘੱਟ ਰੱਖੋ ਵੀ ਵੀ ਜਾਂ ਫਿਰ ਕੰਮੇ ਕਰੇ, ਕੁੜੀ ਕੰਮ ਕਿੱਥੋਂ ਕਰ ਲੂਗੀ, ਕਾਲਜ ਵੀ ਜਾਊਗੀ, ਫਿਰ ਆਪਣਾ ਦੇਖਣਾ ਰੋਟੀ ਪਾਣੀ ਦਾ।
ਹੂੰ ਹੂੰ
ਕੁੜੀਆਂ ਦਾ ਤਕਰੀਬਨ ਔਖਾ ਜ਼ਿਆਦਾ।
ਹੂੰ। ਸੋ ਬਹੁਤ ਬਹੁਤ ਧੰਨਵਾਦ ਜੀ।
ਹਾਂ, ਠੀਕ।
ਬਾਪੂ ਜੀ, ਮੇਰਾ ਨਾ ਇੱਕ ਸਵਾਲ ਆ ਕਿ ਪਹਿਲਾਂ ਰਿਸ਼ਤੇ ਹੁੰਦੇ ਸੀਗੇ, ਉਹ ਨਿਭਾਏ ਜਾਂਦੇ ਸੀਗੇ। ਅੱਜ ਦੇ ਰਿਸ਼ਤੇ ਨਿਭਾਏ ਨਹੀਂ ਜਾਂਦੇ, ਬਹੁਤਾ ਚਿਰ ਨਿਭਦੇ ਨਹੀਂਗੇ।
ਉਹ ਤਾਂ ਜੀ ਪਹਿਲਾਂ ਤਾਂ ਚਿੱਠੀਆਂ ਜਾਇਆ ਕਰਦੇ, ਬੰਦਾ ਜਾਇਆ ਕਰਦਾ, ਪਹਿਲਾਂ ਪਹੁੰਚਦੀ ਹੁੰਦਾ ਨਹੀਂ ਕੋਈ।
ਹੂੰ
ਹੁਣ ਤਾਂ ਟਾਈਮ ਹੈ, ਟੈਲੀਫੋਨ ਚੱਲ ਪਏ। ਟੈਲੀਫੋਨ ਕਰਿਆ, ਹਾਂ ਮੈਨੂੰ ਐਂ ਕਹਤਾ, ਫਲਾਣਾ ਕਹਤਾ, ਉਹਦੀ ਰਿਸ਼ਤੇ ਖਤਮ ਹੋ ਜਾਂਦੇ ਨੇ, ਇੰਨੇ 'ਚ ਤਲਾਕ ਹੋ ਜਾਂਦੇ ਨੇ।
ਹੂੰ
ਪਹਿਲਾਂ ਚੀਜ਼ਾਂ ਮਤਲਬ ਇੱਦਾਂ ਦੀ ਚੀਜ਼ਾਂ ਸਾਰੀਆਂ ਮੋਬਾਇਲ ਵਾਲੀਆਂ ਹੈ ਨਹੀਂ ਤੀਆਂ ਨਾ।
ਹੂੰ
ਚਿੱਠੀ ਜਾਇਆ ਕਰਦੀ ਜਾਂ ਬੰਦਾ ਜਾਇਆ ਕਰਦਾ, ਪਤਾ ਹੀ ਨਹੀਂ ਪਹਿਲਾਂ ਕੀ ਹੁੰਦਾ। ਹੁਣ ਤਾਂ ਕੁੜੀ ਨੂੰ ਮਾੜਾ ਜਿਹਾ ਕੋਈ ਕਹੇ ਟੈਲੀਫੋਨ ਨਹੀਂ ਕਰਦੇ, ਮੈਂ ਤਾਂ ਐਂ ਕੁੱਟੀ ਮਾਰੀ, ਐਂ ਆਹ ਹਾਲ ਹੋ ਗਿਆ ਹੁਣ ਤਾਂ।
ਹੂੰ।
ਰਿਸ਼ਤੇ ਹੁਣ ਤਾਂ ਨਹੀਂ ਚੱਲ ਰਹੇ, ਹੁਣ ਪਹਿਲਾਂ ਪੁਰਾਣੇ ਰਿਸ਼ਤੇ ਤਾਂ ਬਹੁਤ ਚੱਲ ਰਿਹਾ।
ਬਾਪੂ ਜੀ, ਇੱਕ ਚੀਜ਼ ਹੋਰ ਮੈਂ ਨਾ ਗੱਲ ਕਰਦਾ ਕਿ ਨਾ ਜੇ ਅੱਜ ਕੁੜੀ ਦਾ ਵਿਆਹ ਹੁੰਦਾ, ਕੁੜੀ ਨਾ ਦੋ ਦਿਨ ਤੋਂ ਵੱਧ ਸਹੁਰੇ ਘਰ ਨਹੀਂ ਟਿਕ ਪਾਉਂਦੀ। ਕਿਉਂ ਇਹ ਚੀਜ਼ਾਂ ਆਪਣੇ ਅ, ਆਪਾਂ ਇਹ ਚੀਜ਼ਾਂ ਕਿਉਂ, ਚੁੰਨੀ ਉਹ ਜਿਹੜੀ ਸਿਰ ਤੇ ਚੁੰਨੀ ਸੀਗੀ ਨਾ, ਅੱਜ ਉਹ ਕੁੜੀ ਦੇ ਸਿਰ ਤੇ ਚੁੰਨੀ ਵੀ ਨਹੀਂ ਹੁੰਦੀ ਕਈ ਵਾਰੀ। ਇਹ ਚੀਜ਼ਾਂ ਕਿਉਂ ਖਤਮ ਹੁੰਦੀਆਂ ਜਾ ਰਹੀਆਂ?
ਖਤਮ ਹੋ ਗਈਆਂ ਇਹ, ਇਹਨੇ ਕਰਤੇ ਕਰਤੇ ਖਤਮ, ਪੜ੍ਹਾਈ ਨੇ ਲਾ ਲਾ, ਜੇ ਨਵੇਂ ਯੁੱਗ ਨੇ ਲਾ ਲਾ ਖਤਮ ਕਰਤੀਆਂ। ਸਾਡੇ ਜਿਹੜੀਆਂ ਸਾਡੀਆਂ ਭਰਜਾਈਆਂ ਨਾ ਪਹਿਲਾਂ, ਉਹ ਸਾਡੇ ਕੋਲ ਹੁਣ ਪੱਲਾ ਕਰਦੇ, ਨੂੰਹ ਦੇ ਨਾਲ ਤੁਰੀ ਜਾਂਦੀ ਹੈ, ਪੱਲਾ ਨਹੀਂ ਕਰਦੀ। ਉਹ ਉਹ ਪਿੱਛੋਂ ਘੁੰਡ ਕੱਢਣ ਲੱਗ ਰਹੀ ਹੈ। ਦੇਖੋ ਤੁਸੀਂ ਐਡਾ ਹਿਸਾਬ ਲਾਓ, ਅੱਜ ਕੱਲ੍ਹ ਦਾ ਨਵਾਂ ਜ਼ਮਾਨਾ ਜਿਹੜਾ, ਉਹ ਤਾਂ ਪੱਲਾ ਨਹੀਂ ਕਰਦਾ ਹੈਗਾ।
ਹੂੰ ਹੂੰ
ਉਹ ਲੰਮ- ਮਤਲਬ ਦੁਪੱਟੇ ਦਾ ਪੱਲਾ ਨਹੀਂ, ਉਹਲਾ ਨਹੀਂ ਕਰਦੇ ਉਹ। ਬੁੜੀਆਂ ਕਰਨ ਲੱਗ ਰਹੀਆਂ ਨੇ ਉਹਲਾ, ਉਹ ਤਾਂ ਛੱਡ ਰਹੀਆਂ ਹੁਣ ਸਾਰਾ ਕੁਛ।
ਮੰਨਦੇ ਹੋ ਵੀ- ਹੂੰ ਹੂੰ ਇੱਕ ਚੀਜ਼ ਮੰਨਦੇ ਹੋ ਵੀ ਪਿਆਰ ਹੁੰਦਾ ਆ, ਠੀਕ ਆ, ਪਰ ਐਵੇਂ ਦਾ ਪਿਆਰ ਨਹੀਂ ਹੁੰਦਾ। ਜਿਹੜੀ ਚੀਜ਼ਾਂ ਅੱਜ ਕੱਲ੍ਹ ਹੈ ਨਾ ਵੀ ਬਸ ਮੈਨੂੰ ਉਹਨੇ ਮਾੜਾ ਕਹਿਤਾ, ਮੈਂ ਤਾਂ ਛੱਡ ਜਾਣਾ, ਮੈਂ ਤਾਂ ਐਂ ਕਹਤਾ ਜਾਂ ਮੈਂ ਛੱਡ ਜਾਣਾ।
ਛੱਡ ਜਾਣਾ।
ਹੁਣ ਤੁਸੀਂ ਵੀ ਬੇਬੇ ਨਾਲ ਕੱਟੀ ਆ, ਤੁਹਾਨੂੰ ਵੀ ਪਤਾ।
ਸਿਹਤ ਇੰਨੀ ਸਹਿਣ ਸ਼ਕਤੀ ਨਾ ਰਹੀ ਹੁਣ।
ਹੂੰ
ਸਹਿਣ ਪਹਿਲਾਂ ਸਹਿਣ ਸ਼ਕਤੀ ਜਾਂਦੀ, ਮਾਰ ਕੁੱਟ ਵੀ ਹੋ ਜਾਂਦੀ ਬਈ ਕਈ ਵਾਰੀ, ਆਪ ਦੋ ਦਾ ਝਗੜਾ ਵੀ ਹੋ ਜਾਂਦੀ। ਹੁਣ ਤਾਂ ਇੰਨੀ ਚੀਜ਼ ਰਹੀ ਨਹੀਂ ਹੈਗੀ ਇਹ। ਹੁਣ ਤਾਂ ਛੇਤੀ ਖਤਮ ਹੋ ਜਾਂਦਾ। ਤੂੰ ਤੂੰ ਮੈਂ ਮੈਂ ਗਾਲ ਗਾਲ ਗਾਲੇ ਹੋ ਕੇ ਚੱਲ ਨਿਬੜਿਆ ਕੰਮ ਬਸ। ਮੈਂ ਤੈਨੂੰ ਨਹੀਂ ਬੁਲਾਉਣਾ, ਮੈਂ ਤੈਨੂੰ ਬੁਲਾਉਣਾ, ਤੂੰ ਮੈਨੂੰ ਬੁਲਾ, ਬਸ ਤਲਾਕ ਤਾਂ ਕੰਮ ਪਹੁੰਚ ਜਾਂਦਾ ਹੁਣ ਤਾਂ।
ਪਿਆਰ ਖਤਮ ਹੋ ਗਿਆ। ਹੂੰ
ਈਗੋ ਈਗੋ ਹੋ ਗਈ, ਈਗੋ ਮਤਲਬ ਕਿ ਸਾਰਿਆਂ ਦੇ ਵਿੱਚ ਹੁਣ ਲਗਭਗ।
ਹੂੰ
ਜੇ ਆਪਾਂ ਇੱਕ ਮ- ਕੁੜੀ ਨੇ ਮੁੰਡੇ ਨੂੰ ਕਹਿਤਾ ਜਾਂ ਮੁੰਡੇ ਨੇ ਕੁੜੀ ਨੂੰ ਕਹਿਤਾ ਬਈ ਜੇ ਕਿਸੇ ਨੂੰ ਝੁਕਣਾ ਪਸੰਦ ਨਹੀਂ ਹੈਗਾ ਅੱਜ ਕੱਲ੍ਹ।
ਨਹੀਂ ਮੈਂ
ਪਹਿਲਾਂ ਬਜ਼ੁਰਗਾਂ ਤੋਂ ਡਰਦੇ ਸੀ, ਸਹਿਣਸ਼ੀਲਤਾ ਹੈਗੀ ਸੀ।
ਹੂੰ
ਹੁਣ ਤਾਂ ਕਹਿੰਦਾ ਮੇਰੀ ਈਗੋ ਹੋ ਗਈ, ਮੇਰਾ ਆਪਣੀ ਬੇਇੱਜ਼ਤੀ ਹੋ ਗਈ, ਜਾਂ ਸਹੁਰੇ ਜਾਏ ਨੇ ਕੁਛ ਨੇ ਕੁਛ ਕਹਿਤਾ ਜਾਂ ਕੁੜੀ ਨੇ ਕਹਿਤਾ ਮੇਰੀ ਸੇਵਾ ਨਹੀਂ ਹੋਈ, ਉਹ ਨਹੀਂ ਹੋਇਆ। ਉਹਦੇ ਬਹੁਤ ਜਿੰਨੀ ਆਪਣੇ ਪੜ੍ਹਾਈ ਲਾ ਲਓ ਵੀ, ਜਿੰਨੇ ਆਪਾਂ ਮਾਡਰਨ ਹੋ ਗਏ ਉਹਨਾਂ ਆਪਾਂ ਪਿੱਛੇ ਗਏ ਹਾਂ ਆਪਣੇ ਸੱਭਿਆਚਾਰਕ ਦੇ ਵਿੱਚ। ਠੀਕ ਹੈ, ਜੇ ਆਪਾਂ ਇੱਦੂ ਵਧੀਆ ਤਾਂ ਨਾ ਹੀ ਪੜ੍ਹਦੇ ਜਿੰਨਾ ਆਪਾਂ ਕਹਿੰਦੇ ਹਾਂ।
ਹੂੰ ਹੂੰ
ਪਹਿਲਾਂ ਵਾਲੀ ਦਸ ਬਾਰਾਂ ਪੜ੍ਹ ਕੇ ਬੱਚੇ ਚਲੋ ਨੌਕਰੀ ਵੀ ਲੱਗਦਾ ਸੀ, ਗੁਜ਼ਾਰਾ ਪਹਿਲਾਂ ਵੀ ਚੱਲਦਾ ਸੀ, ਖੇਤੀ ਕਰਦੇ ਸੀ। ਹੁਣ ਜਿੰਨੇ ਆਪਾਂ ਪੜ੍ਹ ਗਏ, ਆਪਣੇ ਬੱਚੇ ਬਾਹਰ ਘੱਲਤੇ, ਮਾਡਰਨ ਜ਼ਮਾਨਾ ਹੋ ਗਿਆ, ਪੱਛਮੀ ਸੱਭਿਆਚਾਰ ਉਰੇ ਆ ਗਿਆ ਸਾਰਾ ਕੁਛ, ਪੈਂਟਾਂ ਜੀਨਾਂ ਪਾਣੀਆਂ, ਅੱਧੇ ਕੱਪੜੇ ਨੰਗੇ ਰਹਿੰਦੇ ਨੇ, ਅੱਧਾ ਪਿੰਡਾ ਢੱਕਿਆ ਰਹਿੰਦਾ।
ਅੱਛਾ ਬਾਈ, ਕਈ ਯਾਰ ਤੁਹਾਡੇ ਬਾਹਰ ਵੀ ਗਏ ਹੋਣਗੇ, ਯਾਦ ਕਰਦਾ ਉਹਨਾਂ ਨੂੰ?
ਹਾਂ, ਗਏ ਹੋਏ ਨੇ ਵੀਰ। ਯਾਦ ਕਰਦੇ ਆ, ਹੁਣ ਵੀਡੀਓ ਕਾਲ ਹੋ ਜਾਂਦੇ। ਹੁਣ ਤਾਂ ਕੋਈ ਯਾਦ ਕਰਨ ਲਈ ਐਡੀ ਗੱਲ ਨਹੀਂ ਹੈਗੀ ਵੀ ਬਾਕੀ ਬੰਦੇ ਨੂੰ ਫੇਸ ਦਿਖ ਜਾਂਦਾ ਅਗਲੇ ਦਾ, ਗੱਲਬਾਤ ਹੁੰਦੀ ਆ। ਔਖਾ ਪਹਿਲਾਂ ਹੁੰਦਾ ਸੀ ਜਦੋਂ ਚਿੱਠੀ ਜਾਂਦੀ ਸੀ, ਉਦੋਂ ਛੇ ਛੇ ਮਹੀਨੇ ਬਾਅਦ ਚਿੱਠੀ ਪਹੁੰਚਦੀ ਸੀ।
ਹੂੰ ਪਰ ਅੱਜ ਸੋਚਦਾ ਵੀ ਯਾਰ ਉਹ ਯਾਰ ਬਾਹਰ ਬੈਠਾ ਤੇ ਉਹਦਾ ਯਾਰ ਇੱਥੇ ਬੈਠਾ ਯਾਰ, ਉਹ ਗੱਲਾਂ ਨਹੀਂ ਰਹੀਆਂ ਨਾ ਵੀ ਇਕੱਠੇ ਘੁੰਮਦੇ ਸੀ, ਇਕੱਠੇ ਉਹ ਚੀਜ਼ਾਂ ਜਿਹੜੀਆਂ ਕਰਨੀਆਂ।
ਬਾਕੀ ਬਾਈ ਕੰਮਾਂ ਕਾਰਾਂ 'ਚ ਰੁਝੇਵੇਂ ਹੋ ਗਏ, ਜਿਹੜੇ ਉਰੇ ਯਾਰ ਦੋਸਤ ਸਰਕਲ ਸੀ ਉਹ ਵੀ ਸਾਰੇ ਵੱਖਰੋ ਵੱਖਰੇ ਹੋ ਗਏ। ਠੀਕ ਹੈ, ਹੁਣ ਜਿਹਦਾ ਜ਼ਿਆਦਾ ਜ਼ਿੰਦਾ ਕੰਮ ਆ ਉਹ ਜਾਏ ਰਿਹਾ ਕੰਮ, ਕੋਈ ਚੰਡੀਗੜ੍ਹ ਬੈਠਾ, ਕੋਈ ਪਟਿਆਲੇ ਬੈਠਾ, ਕੋਈ ਜਿਵੇਂ ਕੋਈ ਜੋਬ ਲੱਗ ਗਿਆ ਉਹ ਜੋਬ 'ਤੇ ਜਾ ਰਿਹਾ। ਹੁਣ ਅਸੀਂ ਉਰੇ ਆਪਣਾ ਕੰਮ ਕਰਕੇ ਉਰੇ ਵਿਹਲੇ ਹਾਂ।
ਹੂੰ ਬਾਪੂ ਜੀ, ਤੁਸੀਂ ਤੁਸੀਂ ਕਿਵੇਂ ਇਹ ਚੀਜ਼ਾਂ ਨੂੰ ਦੇਖਦੇ ਹੋ?
ਇਹ ਦੇਖਣ ਲੱਗਦਾ ਬੱਚਾ ਆ ਜਾਂਦੇ ਆ, ਮੈਂ ਚੱਲ ਐਂ ਚੱਲ ਚਲੀ ਨਾ, ਕੋਈ ਕੋਈ ਦੇਖਦਾ ਨਹੀਂ ਵੀ ਸਾਨੂੰ ਲੁੱਟ ਨਾ ਲਵੇ ਜਾਂ ਟਿਕਟ ਕੱਟਣ ਆਊਗਾ ਕੋਈ ਉਹਨਾਂ ਦਾ।
ਹੂੰ
ਮੈਂ ਚੱਲ ਸਾਰੇ ਮੈਂ ਤਾਂ ਹੀ ਦੇਖਦਾ ਹੀ ਚੱਲੀ ਜਾਂਦਾ ਸਾਰਾ।
ਹੂੰ
ਸਾਰੀਆਂ ਸੀਟਾਂ ਨੂੰ ਤਾਂ ਇਹੀ ਚੀਜ਼ ਹੋਈ, ਮੁੰਡੇ ਹੋਣ ਜਾਂ ਕੁੜੀਆਂ ਹੋਣ।
ਹੂੰ
ਮੈਂ ਦੇਖਣਾ ਵੀ ਸੀਟਾਂ 'ਤੇ ਬੈਠੇ ਰਹਿਣਗੇ।
ਹੂੰ ਰੀਲਾਂ ਦੇਖਦੇ ਹੋ ਬਾਪੂ ਜੀ, ਰੀਲਾਂ?
ਮੇਰੇ ਵਰਗਾ ਦੇਖੇ ਵੀ ਕੀ ਗੱਲ ਲੱਗ ਰੀਲਾਂ ਕੋਈ ਦੇਖਦੇ
ਹੈਂ, ਤੁਸੀਂ ਦੇਖਦੇ ਹੋ?
ਸਾਹਮਣੇ ਕੋਈ ਰੀਲ ਨਹੀਂ ਦੇਖੀ ਨਾ।
ਹੈਂ ਬਾਪੂ, ਟੱਚ ਵਾਲਾ ਮੋਬਾਈਲ ਤੁਸੀਂ ਵੀ ਚਲਾਉਂਦੇ ਹੋ?
ਉਹ ਮੋਬਾਈਲ ਦਾ ਟੱਚ ਵਾਲਾ ਜਦੋਂ ਜਦੋਂ ਗੱਲ ਸੁਣਨੀ ਪੈਂਦੀ ਹੈ ਬੱਚਿਆਂ ਦੀ।
ਕੱਢ ਕੇ ਦਿਖਾ ਬਟਨ ਵਾਲਾ।
ਹਾਂ।
ਇਹ ਤਾਂ ਬਾਬਾ ਜੀਰੋ ਵਾਲਾ ਮਿਲਦਾ
ਹੈਂ?
ਜੀਰੋ ਵਾਲਾ ਮਿਲਦਾ ਆ ਸੁਣੇ।
ਜਿਹੜਾ ਇਹਦਾ ਸਵਾਦ ਹੈ ਨਾ, ਉਹ ਵੱਖਰਾ ਆ ਬਾਪੂ, ਹੈਨਾ?
ਉਹ ਤਾਂ ਫਿਰ ਆਪਣਾ ਉਹ ਚਲਾਉਣਾ ਨਹੀਂ ਆਪਾਂ ਨੇ।
ਇਹ ਜਿੰਨੀ ਮਰਜ਼ੀ ਵਾਰੀ ਗਿਰ ਜੇ ਟੁੱਟਦਾ ਨੀਗਾ।
ਹਾਂ, ਟੁੱਟਦਾ ਨਹੀਂ ਉਹਦਾ ਵੀ।
ਉਹ ਮਾੜਾ ਜਿਹਾ ਗਿਰ ਜੇ, ਲੈ ਵੀ ਹੋਲ ਪੈ ਜਾਂਦਾ, ਇੱਕੀ ਹਜ਼ਾਰ ਦਾ ਖਰਚਾ।
ਹਾਂ, ਇੱਕ ਹਜ਼ਾਰ ਦਾ ਖਰਚਾ ਗਿਆ ਖਤਮ।
ਹਾਂ।
ਉਹ ਤਾਂ ਫਿਰ ਜ਼ਿਆਦਾ ਆਉਣਾ ਉਹਦਾ ਡਬਲ ਖਰਚਾ, ਖਰਚਾ ਜ਼ਿਆਦੇ।
ਹੂੰ
ਮੁੰਡੇ ਪੋਤਿਆਂ ਨੇ ਅੱਗੇ ਲੱਖ ਲੱਖ ਦੇ ਲੈ ਰੱਖੇ ਨੇ, ਪੋਤਿਆਂ ਨੇ ਲੱਖ ਲੱਖ ਦੇ ਲੈ ਰੱਖੇ ਨੇ ਤਾਏ ਦੇ ਨੇ।
ਹਾਂ, ਪੋਤੇ ਦਾ ਲੈ ਰਿਹਾ। ਉਹ ਮੇਰਾ ਪੋਤਾ ਮੈਂ ਬਾਹਰ ਗਿਆ, ਉਹ ਮੈਂ ਕਿਹਾ ਮੈਂ ਤੂੰ ਬਾਹਰ ਕਿਉਂ ਜਾਣਾ, ਉਰੀ ਪੜ੍ਹ ਲੈ। ਕਹਿੰਦਾ ਮਾਂ ਤੂੰ ਕੰਮ ਕਰ ਲੈ, ਉਰੀ ਨੌਕਰੀ ਮਿਲ ਜੂ।
ਹੂੰ
ਕਹਿੰਦਾ ਨਾ, ਉਹ ਪੂਰੀ ਨੌਕਰੀ ਮਿਲਦੀ, ਮੈਨੂੰ ਤਾਂ ਬਾਹਰ ਜਾਣ ਦੇ। ਮੈਂ ਵਗ ਜਾ ਕੋਈ ਕੱਲਾ ਪੋਤਾ।
ਕੱਲਾ ਪੋਤਾ ਹੈ
ਹੂੰ ਬਾਪੂ, ਜਦੋਂ ਕੱਲਾ ਪੋਤਾ ਆ, ਕੱਲੇ ਪੋਤੇ ਨੂੰ ਉੱਥੇ ਭੇਜਤਾ ਦਿੱਤਾ, ਪਰ ਜਿਹੜੀ ਕੱਲੇ ਪੋਤੇ ਦੀ ਜ਼ਿੰਮੇਵਾਰੀਆਂ ਹੁੰਦੀਆਂ, ਸੋਚ ਸੋਚਦਾ ਆ ਨਾ ਵੀ ਡਰ ਤਾਂ ਇੱਕ ਵਾਰੀ ਲੱਗਦਾ।
ਹੂੰ, ਡਰ ਤਾਂ ਲੱਗਦੇ ਹੁਣ ਬੈਠੇ ਨੂੰ ਲੱਗਦੀ ਵੀ ਹਾਂ ਇਕੱਲਾ ਜਾਣਾ ਜਾ ਰਿਹਾ।
ਹੂੰ
ਹੁਣ ਦੂਜਾ ਪੋਤਾ ਹੋਰ ਹੈ, ਉਹਨੂੰ ਕਹਿੰਦਾ ਮੈਂ ਤੂੰ ਆ ਮਾੜਾ ਮੋਟਾ ਡੰਗਰਾਂ ਦਾ ਕਰ ਲਿਆ ਕਰ ਕੰਮ। ਉਹ ਕਹਿੰਦਾ ਮੈਂ ਨਹੀਂ ਕਰਨਾ ਇਹ ਕੰਮ, ਮੈਂ ਨਹੀਂ ਕਰਨਾ।
ਮੈਂ ਵੀ ਬਾਹਰ ਜਾਣਾ।
ਹਾਂ, ਮੈਂ ਮੈਂ ਤਾਂ ਬਾਹਰ ਜਾਣਾ। ਉਹ ਵੀ ਐਂ ਕਹਿੰਦਾ ਬਾਹਰ ਜਾਣਾ, ਕੀ ਕਰਾਂਗੇ ਉਹ ਕਰਕੇ।
ਹੂੰ ਬਾਪੂ, ਤੇਰਾ ਪੋਤਾ ਕਹਿੰਦਾ ਵੀ ਹਾਂ ਬਾਪੂ ਕਦੇ ਮੈਂ ਤੈਨੂੰ ਬਾਹਰ ਬੁਲਾਣਾ?
ਉਹ ਤਾਂ ਜੋ ਬਾਹਰ ਬੁਲਾਵਾ ਕਹਿੰਦੇ ਆ ਬੁਲਾਵਾਂਗੇ, ਜਦੋਂ ਕਹਿੰਦੇ ਤੈਨੂੰ ਬੁਲਾਵਾਂ ਮੈਂ ਅਸੀਂ ਜਾਂਦੀ ਤੂੰ ਕੀ ਬੁਲਾਵਾਂ, ਅਸੀਂ ਜਾਣਾ ਹੀ ਨਹੀਂ ਹੈਗਾ।
ਹੂੰ ਕਿਉਂ ਬਾਪੂ, ਜਾ ਕੇ ਤੂੰ ਵੀ ਗੇੜਾ ਗੂੜਾ ਮਾਰ ਕੇ ਆ, ਦੇਖ ਕੇ ਤਾਂ।
ਕਾਹਨੂੰ ਤਾਂ ਆਪਾਂ ਨੂੰ ਉੱਥੇ ਕੀ ਕਰਨਾ ਜਾ ਕੇ, ਉੱਥੇ ਆਪਾਂ ਨੇ ਕੀ ਕਰਨਾ ਜਾ ਕੇ।
ਹੂੰ ਕਿਉਂ ਬਾਪੂ ਜੀ?
ਆਪਾਂ ਦਾ ਆਹੀ ਸੱਭਿਆਚਾਰ ਆਪਣਾ ਜਿਹੜਾ ਉਰੀ ਆਪਣੀ ਧਰਤੀ ਜਿਹੜੀ ਆ ਨਾ, ਹਿੰਦੁਸਤਾਨ ਦੀ ਲਾ ਲਾ, ਪੰਜਾਬ ਦੀ ਲਾ ਲਾ, ਇਹ ਧਰਤੀ ਤਾਂ ਆਪਣੀ ਮਿੱਟੀ ਮਿਲਦੀ ਨਹੀਂ ਕਿਤੇ ਇਹੀ।
ਹੂੰ ਹੂੰ
ਹੁਣ ਮੈਂ ਦੇਖਦਾ ਜਿਹੜਾ ਪੰਜਾਬ ਆ ਆਪਣਾ ਨਾ, ਇਹ ਏਦੂ ਕਿਤੇ ਚੰਗਾ ਨਹੀਂ ਹੈਗਾ, ਕਿਤੇ ਜਲ ਆ ਰਿਹਾ, ਕਿਤੇ ਥਲ ਆ ਰਿਹਾ, ਕਿਤੇ ਮਰਨ ਲੱਗ ਦੁਨੀਆ ਹੜ੍ਹਾਂ 'ਚ।
ਹੂੰ
ਆਪਣੇ ਤਾਂ ਬਹੁਤ ਖੁਸ਼ਹਾਲੀ ਆ, ਮੌਜ ਦੀ ਜ਼ਿੰਦਗੀ ਜਿਉਣ ਲੱਗ ਰਹੇ ਲੋਕ।
ਹੂੰ
ਆਪਣੇ ਹਿੰਦੁਸਤਾਨ ਦੇ ਵਿੱਚ ਇਹ ਸੂਬੇ 'ਚ ਹੁਣ ਵੀ ਪਾਣੀ ਨਾਲ ਮਰਨ ਲੱਗ ਰਹੇ ਨੇ, ਪਾਣੀ ਆ ਰਿਹਾ ਹੜ੍ਹ, ਰਾਤ ਦੇਖਿਆ ਮੈਂ ਉਹਦੇ ਵਿੱਚ ਟੈਲੀਵਿਜ਼ਨ 'ਚ। ਤਾਮਿਲਨਾਡੂ, ਬੰਗਾਲ, ਇਹ ਕਈ ਸੂਬੇ 'ਚ ਹੁਣ ਵੀ
ਹੂੰ ਪਰ ਆਪਣੇ ਪੰਜਾਬ ਵਰਗੀ ਮੌਜ ਨਹੀਂ,
ਆਪਣੇ ਪੰਜਾਬ ਵਰਗੀ ਤਾਂ ਕਿਤੇ ਮੌਜ ਹੀ ਨਹੀਂ ਹੈਗੀ।
ਹੈਨਾ?
ਆਪਣੇ ਪੰਜਾਬ ਵਰਗੀ ਮੌਜ ਹੀ ਨਹੀਂ ਹੈ ਕਿਤੇ ਹੁਣ।
ਬਾਪੂ, ਪੰਜਾਬ ਰਹਿ ਕੇ ਖੁਸ਼ ਆ,
ਫਿਰ ਆਪਾਂ ਹੁਣ ਕਿਤੇ ਰਹਿ ਨਹੀਂ ਸਕਦੇ ਨਾ ਆਪਣੇ।
ਸਕੂਨ ਆ।
ਹੂੰ ਹੁਣ ਨਾਲੇ ਸਰੀਰ ਹੋ ਗਿਆ, ਹੁਣ ਇੰਨੀ ਚੱਲਦਾ ਨਹੀਂ, ਕਿਤੇ ਰਹਿਣਾ ਹੀ ਰਹੀ ਨਹੀਂ ਸਕਦੀ।
ਹੂੰ ਬਾਪੂ, ਤੂੰ ਇੱਕ ਗੱਲ ਮੈਂ ਪੁੱਛਦਾ, ਬਾਪੂ ਤੇ ਬੇਬੇ ਹੈਨਾ ਘਰੇ ਇਕੱਲੇ ਹੁੰਦੇ ਹੋ?
ਪਹਿਲਾਂ ਚਾਰ ਨਾਲ ਜਾਇਆ ਕਰਦੇ, ਪਾਸੇ ਜਾਇਆ ਕਰਦੇ ਨਾ ਹੀ ਅੰਦਰ ਪਰਿਵਾਰ ਦੇ ਵਿੱਚ ਅਸੀਂ ਇਕੱਲੇ ਰਹਾਂ, ਪਰਿਵਾਰ ਹੈਗਾ।
ਪਰ ਤਾਂ ਵੀ ਵੀ ਜਦੋਂ ਹੈ ਨਾ ਵੀ ਇੱਕ ਟਾਈਮ ਤੇ ਸੋਚਦਾ ਵੀ ਹਾਂ ਬਸ ਮੇਰੇ ਨਾਲ ਤਾਂ ਇਹੀ ਹੈ ਨਾ ਮੇਰਾ ਸਾਥੀ।
ਉਹ ਤਾਂ ਹੁੰਦਾ ਹੀ ਹੈ ਜੀ, ਉਹਦਾ ਸਾਥੀ ਦਾ ਜੀਵਨ ਸਾਥੀ ਤਾਂ ਹੈਗਾ ਹੀ ਇਹ, ਇਹਦਾ ਮਾਲਕ ਦੀ ਨਾਲ ਜੀਵਨ ਸਾਥੀ ਤਾਂ ਹੈ, ਉਹਦਾ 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 ਕੁਛ ਵੀ ਕੁੱਤਾ।
ਹੂੰ ਸੁੱਖ ਦੁੱਖ 'ਚ ਭਾਵੇਂ ਕੋਈ ਖੜੇ ਨਾ ਖੜੇ, ਇਹ ਜ਼ਰੂਰ ਖੜੂ।
ਇਹਦਾ ਜ਼ਰੂਰ ਖੜੇ ਨੇ, ਜਨਾਨੀ ਖੜੀ ਆ ਆਪਣੇ ਮਾਲਕ ਨਾਲ, ਜਨਾਨੀ ਨਾਲ ਬੰਦਾ ਖੜਿਆ, ਇਹ ਚੀਜ਼ ਹੈਗੀ ਹੈ।
ਹੂੰ ਹੂੰ ਹੂੰ
ਇਹ ਤਾਂ ਜ਼ਰੂਰੀ ਹੈ, ਇਹਦਾ ਹਰੇਕ ਦੀ ਹੁੰਦਾ ਹੀ ਹੈ।
ਬਾ ਬੇਬੇ ਨੂੰ ਦੱਸਿਆ ਵੀ ਕਿੰਨਾ ਪਿਆਰ ਕਰਦਾ?
ਉਹ ਪਿਆਰ ਤਾਂ ਉਹਨਾਂ ਪਿਆਰੇ ਹੁੰਦਾ ਉੱਥੇ ਆਪਾਂ ਨੂੰ ਤਾਂ ਸਾਰੀ ਕੋਈ ਇਹੀ ਗੱਲ ਹੈ, ਦੱਸਾਂ ਕੀ ਜਾਂਦਾ।
ਹਾਂ, ਪਰ ਦੱਸਿਆ ਨਹੀਂ ਨਾ ਜਾਂਦਾ, ਹੈਨਾ?
ਇਹ ਤਾਂ ਮੈਂ ਪਿਆਰ ਤਾਂ ਹੁੰਦਾ ਹੀ ਇਸ ਜ਼ਿੰਦਗੀ 'ਚ ਸਾਰੀ ਪਾਸੇ ਪਿਆਰ ਹੀ ਹੁੰਦਾ।
ਨਹੀਂ, ਵੈਸੇ ਕਦੇ ਦੱਸਿਆ ਬੋਲ ਕੇ ਵੀ ਹਾਂ ਯਾਰ?
ਨਾ ਨਾ, ਆਪਾਂ ਨੇ ਕੀ ਬੋਲ ਕੇ ਦੱਸਣਾ, ਉਹ ਤਾਂ ਪਹਿਲਾਂ ਪਤਾ ਹੀ ਆਪਾਂ ਨੂੰ ਸਾਰੇ ਪਿਆਰ ਦਾ ਵੀ ਕਿੰਨਾ ਕੁ ਆਪਣਾ ਉਹ ਹੈ ਬੱਚਿਆਂ 'ਚ,
ਹੂੰ ਹਾਂ ਹੂੰ
ਜਿਹੜਾ ਬੋਲ ਕੇ ਦੱਸੂ ਉਹ ਪਿਆਰ ਨਹੀਂ ਹੁੰਦਾ।
ਉਹ ਪਿਆਰ ਨਹੀਂ।
ਹੈਂ?
ਜਜ਼ਬਾਤ ਇਦਾਂ ਹੀ ਪ੍ਰਗਟ ਹੁੰਦੇ ਨੇ, ਜੇ ਬੋਲ ਕੇ ਦੱਸਾਂਗੇ ਉਹ ਪਿਆਰ ਨਹੀਂ ਹੁੰਦਾ।
ਕਿਵੇਂ, ਕੀ ਕਿਹਾ ਸੀ ਤੁਸੀਂ? ਹਾਂ।
ਇਹ ਤਾਂ ਉਹ ਦਿਖਾਵੇ ਵਾਸਤੇ ਕਹਿ ਦਿੰਦੇ ਨੇ ਵੀ I love you, I love you, ਉਹ ਥੋੜ੍ਹੀ ਪਿਆਰ ਹੁੰਦਾ।
ਹੂੰ
ਜਿਹੜਾ ਅੰਦਰੋਂ ਪਿਆਰ ਮਤਲਬ ਫੀਲਿੰਗ ਹੋਊਗੀ, ਉਹ ਅੰਦਰੋਂ ਹੀ ਹੋਊਗੀ।
ਹੂੰ
ਜਿੱਦਾਂ ਬਜ਼ੁਰਗ ਆਪਣੇ ਟਾਈਮ ਪਾਸ ਕਰਦੇ ਸੀ ਮੀਆਂ ਬੀਬੀ ਨਾਲ, ਉਹ ਠੀਕ ਸੀ। ਹੁਣ ਤਾਂ ਕੋਈ ਕੈਫੇ 'ਚ ਲੈ ਗਿਆ, ਉੱਥੇ I love you, I love you ਕਰ ਲਿਆ, ਉਹ ਪਿਆਰ ਥੋੜ੍ਹੀ ਆ।
ਹੂੰ ਉਹ ਪਿਆਰ।
ਉਹ ਤਾਂ ਅੱਜ ਦੋ ਸਾਲ ਕਿਸੇ ਨਾਲ ਰੱਖਿਆ, ਮੇਰਾ ਜੀ ਭਰ ਗਿਆ, ਬਸ ਮੈਂ ਕਿਸੇ ਹੋਰ ਨਾਲ ਅੱਗੇ ਕਰਾਂ। ਅੱਜ ਕੱਲ੍ਹ ਵੀਰ ਉਹ ਪਿਆਰ ਨਹੀਂ ਰਹਿ ਗਿਆ ਵੀ ਅੱਜ ਤਾਂ ਲਾ ਲਓ ਵੀ ਕੋਈ ਕੈਫੇ 'ਚ ਲੈ ਕੇ ਚੱਲ ਗਿਆ, ਵੀ ਕਿਤੇ ਕਾਲਜ ਪੜ੍ਹਦਾ ਦੋ ਸਾਲ ਲੰਘ ਗਏ ਵੀ ਮੇਰਾ ਮਨ ਭਰ ਗਿਆ, ਫਿਰ ਕਿਸੇ ਹੋਰ ਨਾਲ ਚੇਂਜ ਕਰ ਲਿਆ। ਵੀ ਜਿਵੇਂ ਆਪਣੇ ਬੇਬੇ ਬਾਪੂ ਸੀ, ਕੇਰਾਂ ਬਜ਼ੁਰਗਾਂ ਨੇ ਵਿਆਹ ਤੇ ਲਾਈਫ ਟਾਈਮ ਉਹਨਾਂ ਨਾਲ ਹੀ ਰਹਿਣਾ। ਠੀਕ ਹੈ।
ਬਾਈ, ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਸਾਡੇ ਵਿਆਹ ਨੂੰ ਲਗਭਗ ਦਸ ਸਾਲ ਹੋ ਗਏ।
ਅੱਛਾ, ਬੱਚੇ ਹੈਗੇ?
ਹਾਂ, ਬੱਚੇ ਹੈਗੇ ਦੋ।
ਮਤਲਬ ਮੁੰਡਾ ਕੁੜੀ ਆ?
ਹਾਂ, ਮੁੰਡਾ ਕੁੜੀ।
ਅੱਛਾ ਬਾਈ, ਜਿਹੜੀ ਇੱਕ ਕੁੜੀ ਹੁੰਦੀ ਆ ਨਾ, ਧੀ ਹੁੰਦੀ ਆ, ਬਾਪੂ ਦਾ ਉਹਦੇ ਨਾਲ ਪਿਆਰ ਬੜਾ ਹੁੰਦਾ ਹੈ ਨਾ, ਤੇ ਬਾਪੂ ਨੂੰ ਬਹੁਤ ਸਾਂਭ ਸਾਂਭ ਕੇ ਰੱਖਦਾ ਧੀ ਨੂੰ ਆਪਣੀ ਨੂੰ, ਵੀ ਹਾਂ ਮੇਰੀ ਧੀ ਨੂੰ ਕੋਈ ਕੁਛ ਕਹਿ ਕੇ ਨਾ ਚੱਲ ਜੇ, ਮੇਰੇ ਤੋਂ ਜਰੀ ਨਹੀਂ ਜਾਣੀ।
ਉਹ ਤਾਂ ਹੁੰਦਾ ਵੀਰ ਸਾਰਿਆਂ ਦਾ। ਲਾ ਲਓ ਵੀ ਇੱਕ ਤਰ੍ਹਾਂ ਦਾ ਵੀ ਬੇਟੀ ਇਹ ਸਾਰਾ ਕੁਝ ਹੁੰਦੀ ਹੈ, ਦੁੱਖ ਸੁੱਖ 'ਚ ਬੇਟੀ ਖੜੂਗੀ, ਮੁੰਡਾ ਬੇਸ਼ੱਕ ਨਾ ਪੁੱਛੇ, ਬੇਟੀ ਜ਼ਿਆਦਾ ਪੁੱਛਦੀ ਹੈ ਮਾਂ ਬਾਪ ਨੂੰ। ਆਪਾਂ ਵੈਸੇ ਹੀ ਚਲੋ ਬੁੜੀਆਂ ਆਪਣੀਆਂ ਪੁਰਾਣੀਆਂ ਹੁੰਦੀਆਂ ਸੀ ਵੀ ਮੁੰਡਾ ਜ਼ਿਆਦਾ ਹੁੰਦਾ, ਮੁੰਡੇ ਦਾ ਮਹੱਤਵ ਜ਼ਿਆਦਾ ਰੱਖਦੇ ਸੀ, ਹੁਣ ਮੁੰਡਾ ਕੁੜੀ ਬਰਾਬਰ ਹੋ ਗਏ। ਚਲੋ ਇੰਨਾ ਕੁ ਪੜ੍ਹੇ ਲਿਖਣ ਨਾਲ ਕੋਈ ਨਾ ਕੋਈ ਬੱਚੇ, ਆਪਾਂ ਕਹਿੰਦੇ ਵੀ ਪੜ੍ਹਾਈ ਨਾਲ ਨੁਕਸਾਨ ਵੀ ਹੈ, ਅਕਲ ਵੀ ਹੈ ਆਪਾਂ ਨੂੰ।
ਇੱਕ ਚੀਜ਼ ਮੰਨਦਾ ਵੀਰੇ, ਮੁੰਡਾ ਸੁੱਖ ਨਾ ਦੇਵੇ ਪਰ ਕੁੜੀ ਜ਼ਰੂਰ ਸੁੱਖ ਦੇ ਦੂਗੀ।
ਆ ਉਹੀ ਤਾਂ ਗੱਲ ਆ ਵੀਰ, ਦੁੱਖ ਸੁੱਖ 'ਚ ਕੁੜੀ ਹੀ ਖੜੂਗੀ ਜ਼ਿਆਦਾ, ਮੁੰਡਾ ਘੱਟ ਖੜੂਗਾ। ਜਿਵੇਂ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਨੇ ਵੀ ਦ- ਮੁੰਡੇ ਦੇ ਮੁੰਡੇ ਦਾ ਜ਼ਮੀਨ ਹੀ ਬਣਾਉਣਗੇ, ਦੁੱਖ ਤਾਂ ਧੀਏ ਬਣਾਊਗੀ।
ਹੋ ਸਾਡੇ ਮਿਹਨਤ ਵਾਲੇ ਘਰ ਨੂੰ ਤਾਰਾ ਬਹੁਤ ਮਿਲੇ, ਹੋ ਜਿਹੜੇ ਜ਼ਿੰਦਗੀ ਚਲਾਉਣੇ ਉਹ ਸਾਹ ਬਹੁਤ ਮਿਲੇ। ਹੋ ਸਾਡੇ ਮਿਹਨਤ ਵਾਲੇ ਘਰ ਨੂੰ ਤਾਰਾ ਬਹੁਤ ਮਿਲੇ, ਜਿਹੜੇ ਜ਼ਿੰਦਗੀ ਚਲਾਉਣੇ ਉਹ ਸਾਹ ਬਹੁਤ ਮਿਲੇ। ਮਾਂ ਨੇ ਰੱਖਿਆ ਜੋ ਨੇਮ ਕਦੇ ਕੀਤਾ ਨਹੀਂ ਉਹ ਚੇਂਜ, ਦੁਨੀਆ ਦੇ ਵਿੱਚੋਂ ਮੈਨੂੰ ਨਾਮ ਬਹੁਤ ਮਿਲੇ। ਹੋ ਮੁਸ਼ਕਲਾਂ ਆਉਣ ਮੇਰੀ ਜ਼ਿੰਦਗੀ ਦੇ ਵਿੱਚ, ਮੁਸ਼ਕਲਾਂ ਆਉਣ ਮੇਰੀ ਜ਼ਿੰਦਗੀ ਦੇ ਵਿੱਚ, ਪਰ ਕਦੇ ਕਮਜ਼ੋਰ ਮੇਰਾ ਮਾਈਂਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀ ਹੀ ਨਹੀਂ, ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀ ਹੀ ਨਹੀਂ, ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ।
ਕਿਆ ਬਾਤ। ਇਹ ਕੀ ਸੋਚ ਕੇ ਲਿਖਿਆ ਸੀਗਾ ਵੀ ਲਿਸਟਾਂ 'ਚ ਐਡ ਨਹੀਂ ਹੋਇਆ ਬੰਦਾ, ਕਿਉਂ?
ਵੀਰੇ ਮੈਂ ਆਪਣੇ ਜਿਹੜੇ ਸਤਿਕਾਰਯੋਗ ਨੇ ਆਪਣੇ ਸਿੱਧੂ ਬਾਈ, ਉਹਨਾਂ ਦਾ ਇੰਟਰਵਿਊ ਸੁਣ ਰਿਹਾ ਸੀ ਵੀਰੇ।
ਹੂੰ ਹੂੰ
ਇੰਟਰਵਿਊ 'ਚ ਮੈਨੂੰ ਉਹਨਾਂ ਦੀਆਂ ਕਈ ਗੱਲਾਂ ਬਹੁਤ ਜ਼ਿਆਦਾ ਵਧੀਆ ਲੱਗੀਆਂ ਵੀਰੇ।
ਹੂੰ
ਉਹਨਾਂ ਦਾ ਉਹਨਾਂ ਨੇ ਗੱਲ ਕਹੀ ਸੀ ਵੀ ਜਿਹੜਾ ਬੰਦਾ ਮੇਰੀ ਇੱਕ ਵਾਰੀ ਲਿਸਟ 'ਚੋਂ ਡਿਲੀਟ ਹੋ ਗਿਆ, ਵੀ ਉਹ ਚਾਹੇ ਮਰ ਜੇ ਮੈਂ ਤਾਂ ਵੀ ਨਹੀਂ ਉਹਦੇ ਲਵੇ ਜਾਂਦਾ ਹੈਗਾ।
ਹੂੰ
ਮੈਨੂੰ ਉਹ ਗੱਲ ਉਹਨਾਂ ਦੀ ਵਧੀਆ ਲੱਗੀ ਵੀਰੇ। ਉਹ ਤੋਂ ਬਾਅਦ ਕੁਛ ਕੁ ਮੇਰੇ ਨਾਲ ਇਹੋ ਜਿਹੇ ਇੰਸੀਡੈਂਸ ਹੋ ਗਏ ਸੀਗੇ ਜਿਹਦੇ ਕਰਕੇ ਮੈਨੂੰ ਇਹ ਚੀਜ਼ ਲਿਖਣੀ ਪਈ। ਹਾਂਜੀ।
ਸਾਡੇ ਨਾਲ ਸਨੀ ਵੀ ਹੈ ਨਾ ਮੌਜੂਦ ਹੈ, ਉਹਦੇ ਨਾਲ ਵੀ ਗੱਲਬਾਤ ਕਰਨਾ। ਕੀ ਹਾਲ ਹੈ ਸਨੀ?
ਵਧੀਆ ਜੀ ਬਾਈ ਵਧੀਆ, ਹੋਰ ਜੋਤ ਬਾਈ ਠੀਕ ਹੋ?
ਵਧੀਆ ਵਧੀਆ। ਸਨੀ, ਮੈਂ ਇੱਕ ਗੱਲ ਪੁੱਛਦਾ, ਮੈਂ ਅੱਜ ਤੇਰੇ ਘਰੇ ਆਇਆ ਸੀਗਾ, ਜਦੋਂ ਤੇਰੇ ਘਰ ਦੀ ਛੱਤ ਦੇਖੀ ਨਾ, ਪਹਿਲਾਂ ਕਿਵੇਂ ਹੋਰ ਸੀਗੀ ਤੇ ਅੱਜ ਕਿਸੇ ਹੋਰ ਆ, ਹੈਨਾ?
ਹਾਂਜੀ ਬਾਈ। ਹਾਂਜੀ ਬਾਈ।
ਉਹ ਕਿਵੇਂ ਮਤਲਬ
ਬਸ ਬਈ ਬਹੁਤ ਵੀ ਲੋਕ ਹਨਾ ਕਹਿ ਦਿੰਦੇ ਨੇ ਵੀ ਬਈ ਯਾਰ ਅਸੀਂ ਗਰੀਬੀ ਹਨਾ ਦੇਖੀ ਹੈ, ਪਰ ਆਪਾਂ ਪਿੰਡੇ ਤੇ ਹੰਢਾ ਕੇ ਆਏ ਹਾਂ ਬਈ। ਜਦੋਂ ਮੈਂ ਕਈ ਵਾਰੀ ਜੋਤ ਵੀਰੇ ਤੁਹਾਡੇ ਲਵੇ ਆ ਜਾਂਦਾ ਸੀ ਨਾ ਪਟਿਆਲੇ, ਜਾਂ ਕਈ ਵਾਰੀ ਮੈਂ ਕਿਤੇ ਰਿਸ਼ਤੇਦਾਰੀ 'ਚ ਚਲਾ ਜਾਂਦਾ ਸੀ, ਜਾਂ ਕਈ ਵਾਰੀ ਕਿਸੇ ਟੂਰਨਾਮੈਂਟ 'ਤੇ ਚਲੇ ਜਾਣਾ, ਤਾਂ ਬਈ ਗੱਲੋਂ ਮੈਨੂੰ ਇਹੀ ਫਿਕਰ ਰਹਿਣੀ, ਮੀਂਹ ਮੂੰਹ ਪੈਣਾ ਵੀ ਯਾਰ ਆਪਾਂ ਬਾਹਰ ਆਏ ਵੀ ਮੀਂਹ ਬਹੁਤ ਆ ਰਿਹਾ, ਵੀ ਕਿਤੇ ਘਰ ਨਾ ਡਿੱਗ ਜੇ।
ਹੂੰ ਹੂੰ ਹੂੰ
ਗਾਰੇ ਵਾਲੀਆਂ ਕੰਧਾਂ ਸੀ, ਦਸ ਸਾਲ ਐਵੇਂ ਰਿਹਾ, ਬਾਪੂ ਤੁਰ ਗਿਆ ਸੀ, ਵੀ ਐਵੇਂ ਜਿਹਾ ਹੁੰਦਾ ਰਿਹਾ ਵੀ ਯਾਰ ਕਦੇ ਪਤਾ ਨਹੀਂ ਕੁਛ ਬਣੂਗਾ, ਪਤਾ ਨਹੀਂ ਕੁਛ ਨਾ, ਐਂ ਸੋਚੀ ਜਾਂਦੇ ਰਹਿੰਦੇ ਸੀ ਹਨਾ। ਵੀ ਜੋਤ ਵੀਰੇ ਵੀ ਉਹਨਾਂ ਨੂੰ ਇਹ ਦੇਖ ਕੇ, ਉਸ ਛੱਤ ਨੂੰ ਇਹ ਦੇਖ ਕੇ ਬਸ ਫਿਰ ਐਂ ਹੋਣ ਲੱਗ ਗਿਆ ਵੀ ਯਾਰ ਇਹਨੂੰ ਸੈੱਟ ਕਰਨਾ, ਵੀ ਇਹਨਾਂ ਨੂੰ ਸੈੱਟ ਕਰਨਾ ਹੀ ਕਰਨਾ, ਚਾਹੇ ਕੁਛ ਹੋ ਜੇ।
ਹੂੰ
ਬਸ ਫਿਰ ਕੀਤਾ ਜੀ ਬਾਈ, ਤੁਸੀਂ ਅੱਜ ਦੇਖਿਆ ਹੋਣਾ ਹਨਾ। ਅਤੇ
ਅੱਛਾ, ਤੂੰ ਗੱਲ ਕਰ ਰਿਹਾ ਸੀ ਹਨਾ ਵੀ ਹਲੇ ਵੀ ਦਰਵਾਜ਼ਾ ਨਹੀਂ ਲੱਗਿਆ, ਉਹ ਉੱਥੇ ਪੱਲੀ ਲਾਈ ਜਾਂਦੀ ਆ ਹਨਾ, ਸ਼ਾਇਦ ਅੱਗੇ ਵੀ ਠੰਡ 'ਚ ਪੱਲੀ ਲਾਈਏ।
ਹਾਂ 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 ਉਹ ਮੈਂ ਤੁਹਾਨੂੰ ਗੱਲ ਦੱਸਦਾ ਬਾਈ, ਆਪਣੇ ਸਿਸਟਮ ਐਵੇਂ ਹੁੰਦਾ ਸੀ ਨਾ, ਆਪਣੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਣੀਆਂ ਗਾਰੇ ਵਾਲੀਆਂ ਕੰਧਾਂ ਸੀ ਹਨਾ।
ਹੂੰ
ਅਤੇ ਸਿਆਲ 'ਚ ਤੁਹਾਨੂੰ ਪਤਾ ਠੰਡ ਤਾਂ ਆਹ ਜਦੋਂ ਆਪਣੇ ਸ਼ਹੀਦੀ ਦਿਹਾੜੇ ਹੁੰਦੇ ਨੇ ਉਦੋਂ ਠੰਡ ਵਾਹਵਾ ਹੁੰਦੀ ਆ, ਅਤੇ ਠੰਡ ਹੁੰਦੀ ਆ, ਆਪਣੇ ਗੇਟ ਗੂਟ ਤਾਂ ਚੱਲ ਅੱਜ ਹੈ ਹੀ ਨਹੀਂ ਹੈ ਨਾ।
ਹੂੰ
ਅਤੇ ਆਪਣੇ ਵੀ ਮਤਲਬ ਪੱਲੀਆਂ ਹੀ ਲੱਗੀਆਂ ਹੋਈਆਂ ਸੀ।
ਹੂੰ
ਜਦੋਂ ਠੰਡ ਹੁੰਦੀ ਸੀ ਮਾਤਾ ਨੇ ਕਹਿ ਦੇਣਾ ਵੀ ਆਹ ਪੱਲੀ ਲਾ ਦਿੰਦੇ ਹਾਂ ਆਪਾਂ, ਵੀ ਇਹਦੇ ਨਾਲ ਠੰਡ ਘੱਟ ਜੂਗੀ। ਅਤੇ ਵੀ ਆਪਾਂ ਪੱਲੀਆਂ ਲਾ ਕੇ ਰਹੇ ਹੋਏ ਹਾਂ ਵੀ ਹਲ ਵੀ ਚਲੋ ਹਲੇ ਤਾਂ ਹਲੇ ਵੀ ਕੁਛ ਵੀ ਨਹੀਂ ਬਣਿਆ।
ਹੂੰ
ਅਤੇ ਵੀ ਉਹ ਪੱਲੀਆਂ ਵਾਲਾ ਸਿਸਟਮ ਦੇਖ ਕੇ ਜਾਂ ਹੁੰਦਾ ਕਦੇ ਵੀ ਯਾਰ।
ਘਰ 'ਚ ਕੰਮ ਕੌਣ ਕੌਣ ਕਰਦਾ?
ਘਰ 'ਚ ਕੰਮ ਸਾਰੇ ਹੀ ਕਰਦੇ ਨੇ ਬਈ ਵੈਸੇ ਤਾਂ, ਪਰ ਕਈ ਵਾਰੀ ਮਿਹਨਤ ਦਾ ਮੁੱਲ ਹੀ ਨਹੀਂ ਪੈਂਦਾ, ਪਤਾ ਨਹੀਂ ਪਰਮਾਤਮਾ ਕੀ ਚਾਹੁੰਦਾ ਕੀ ਨਾ।
ਕਿਉਂ?
ਕਈ ਵਾਰੀ ਹੈ ਨਾ ਐਵੇਂ ਆ, ਜਦੋਂ ਬਈ ਬਿਮਾਰੀ ਹੋ ਗਈ ਨਾ ਇੱਕ ਇੱਕ ਜਦੋਂ ਬੰਦੇ ਦੇ, ਹਾਂ ਬਿਮਾਰੀ ਸਭ ਤੋਂ ਵੱਡੀ ਮੈਨੂੰ ਲੱਗਦਾ ਬਿਮਾਰੀ ਸਭ ਤੋਂ ਵੱਡੀ ਉਹ ਆ।
ਹੂੰ
ਜਦੋਂ ਬਈ ਪਰਮਾਤਮਾ ਨੇ ਐਂ ਸੋਚਣਾ ਵੀ ਹਾਂ ਹੁਣ ਕਰਨਾ ਕੁਛ ਹੈ ਨਾ, ਵੀ ਘਰ ਦੀ ਸੈਟਿੰਗ ਕਰਨੀ ਆ, ਹੁਣ ਅੱਗੇ ਵਧਾਂਗੇ, ਨਾਲ ਦੀ ਨਾਲ ਬਈ ਕੋਈ ਬਿਮਾਰੀ ਆ ਜਾਣੀ।
ਹੂੰ
ਮੇਰਾ ਡੈਡੀ ਢਿੱਲਾ ਰਹਿੰਦਾ ਸੀ ਅਤੇ ਡੈਡੀ ਨੂੰ ਅਸੀਂ ਅਸੀਂ ਮੇਰੀ ਮਾਤਾ ਨੇ ਅਤੇ ਤਿੰਨੇ ਭਾਈ ਅਸੀਂ ਹੁੰਦੇ ਸੀ, ਅਸੀਂ ਖੇਤ 'ਚ ਜਾਣਾ, ਦਿਹਾੜੀ ਦਿਹੂੜੀ ਕਰਕੇ ਆਉਣੀ ਮਾਤਾ ਨਾਲ, ਅਤੇ ਉੱਥੋਂ ਅਸੀਂ ਸ਼ਾਮ ਨੂੰ ਪੈਸੇ ਲੈ ਆਉਣੇ ਵੀ ਡੈਡੀ ਦੇ ਲਾਉਣੇ ਨੇ। ਸਾਡੀ ਜ਼ਿੰਦਗੀ ਐਂ ਲੰਘ ਗਈ ਬਈ। ਫਿਰ ਕੋਈ ਤੁਰ ਜਾਣਾ, ਕਦੇ ਬਾਪੂ ਤੁਰ ਗਿਆ ਬਾਈ, ਉਹ 'ਤੇ ਪੈਸੇ ਲੱਗ ਗਏ, ਕਦੇ ਵੀ ਲੱਗਦੀ ਰਹੇ, ਕਦੇ ਹੱਥ ਸੈੱਟ ਨਹੀਂ ਆਇਆ। ਫਿਰ ਜੇ ਮੈਂ ਕਰਨ ਲੱਗਿਆ ਬਈ, ਚਲੋ ਵੱਡੇ ਭਾਈ ਕਰਨ ਲੱਗੇ, ਫਿਰ ਕਦੇ ਲੱਤ ਟੁੱਟ ਜਾਣੀ, ਕਦੇ ਬਾਂਹ ਟੁੱਟ ਜਾਣਾ, ਕਦੇ ਕੰਮ ਕਰਦੇ ਕਿਤੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ, ਕਦੇ ਮੁੱਲ ਹੀ ਨਹੀਂ ਪੈਂਦਾ ਤੀ ਬਈ। ਐਂ ਨਹੀਂ ਹੈਗਾ ਵੀ ਹੈ ਨਾ ਫਾਲਤੂ ਖਰਚ ਕਰਦੇ ਹਾਂ, ਕਦੇ ਫਾਲਤੂ ਖਰਚਾ ਵੀ ਨਹੀਂ ਕੀਤਾ। ਵੀ ਲੋਕਾਂ ਦੇ ਹੈ ਨਾ, ਲੋਕ ਕਹਿ ਦਿੰਦੇ ਨੇ ਵੀ ਯਾਰ ਅੱਜ ਕੱਲ੍ਹ ਦੁਨੀਆ ਬੜੀ ਅਪਡੇਟ ਆ ਨਾ, ਆਪਾਂ ਬਾਹਰ ਜਾਂਦੇ ਹਾਂ, ਬਾਹਰ ਕਾਲਜਾਂ 'ਚ ਤੁਹਾਨੂੰ ਪਤਾ ਹੀ ਆ ਨਾ ਵੀਰੇ, ਯੂਨੀਵਰਸਿਟੀ ਵੀ ਜਾਂਦੇ ਆਪਾਂ, ਵੀ ਉੱਥੇ ਮੈਂ ਲੋਕਾਂ ਦੇ ਮੂੰਹ ਮੱਥੇ ਦੇਖਣ ਨਾਲੋਂ ਪਹਿਲਾਂ ਮੈਂ ਆਪਦੇ ਘਰ ਦੇ ਮੂੰਹ ਮੱਥੇ ਦੇਖ ਕੇ ਜ਼ਿਆਦਾ ਚੱਲਦਾ।
ਹੂੰ ਹੂੰ
ਇਸ ਕਰਕੇ ਚਲੋ ਇੰਨਾ ਕੁ ਬਦਲਤਾ, ਬਾਕੀ ਪਿੰਡ ਨੇ ਬਹੁਤ ਸਾਥ ਦਿੱਤਾ।
ਘਰਦਿਆਂ ਨੂੰ, ਘਰਦਿਆਂ ਦੇ ਹਾਲਾਤ ਦੇਖ ਕੇ ਕਦੇ ਸੋਚਿਆ ਨਹੀਂ ਵੀ ਮੈਂ ਵੀ ਪਿਆਰ ਕਰਾਂ?
ਨਾ ਬਈ, ਕਦੇ ਗੱਲਾਂ ਆਉਂਦੀਆਂ ਨੇ ਹੈ ਨਾ ਬਈ ਮਨ 'ਚ, ਮਿਲਦੀ ਆ ਵੀ ਬਾਈ ਦੁਨੀਆ ਹੈ ਨਾ, ਬਹੁਤ ਕਹਿੰਦੇ ਵੀ ਨੇ ਹੈ ਨਾ ਵੀ ਯਾਰ ਵੀ ਬਹੁਤ ਕੁਛ ਮੈਨੂੰ ਦੇਖਣਾ ਪੈਂਦਾ ਹੈ ਨਾ।
ਹੂੰ
ਪਰ ਫਿਰ ਵੀ ਮੈਂ ਉਹ ਤੁਹਾਨੂੰ ਪਹਿਲਾਂ ਗੱਲ ਦੱਸੀ ਵੀ ਹੋਰਾਂ ਦੇ ਮੂੰਹ ਮੱਥੇ ਦੇਖਣ ਨਾਲੋਂ ਪਹਿਲਾਂ ਆਪਾਂ ਆਪਦੇ ਘਰ ਦੇ ਮੂੰਹ ਮੱਥੇ ਦੇਖ ਕੇ ਚੱਲਦੇ ਹਾਂ। ਨਾਲੇ ਬਈ ਗਰੀਬ ਬੰਦੇ ਵਾਸਤੇ ਪਿਆਰ ਪੂਰ ਨਹੀਂ ਹੁੰਦੇ, ਉਹਨਾਂ ਵਾਸਤੇ ਉਹ ਕੰਮ ਜ਼ਰੂਰੀ ਹੈ ਬਈ, ਮਿਹਨਤ ਜ਼ਰੂਰੀ ਹੈ ਹੈ ਨਾ। ਆਪਾਂ ਦਿਹਾੜੀ ਵੀ ਕਰਦੇ ਹਾਂ ਬਈ, ਠੀਕ ਹੈ, ਦਿਹਾੜੀ ਜ਼ਰੂਰੀ ਹੈ, ਬਸ ਮੇਨ ਗੱਲ ਹੈ ਗਰੀਬ ਬੰਦੇ ਵਾਸਤੇ ਦਿਹਾੜੀ ਜ਼ਰੂਰੀ ਹੈ। ਮੇਰੇ ਮੈਂ ਕਹਿੰਦਾ ਜੇ ਆਪਾਂ ਘੱਟ ਕਰ ਲਓ ਚਾਹੇ ਵੱਧ ਕਰ ਲਓ, ਬਸ ਆਪਣਾ ਨੇ ਬਈ ਕਰਨੀ ਕਰਨੀ ਹੈ ਜੇ ਆਪਣੇ ਲਿਖੀ ਆ।
ਸਨੀ ਨੂੰ ਕਬੱਡੀ ਨੇ ਕੀ ਦਿੱਤਾ ਆ?
ਬਾਈ ਕਬੱਡੀ ਨੇ ਤਾਂ ਸਾਰਾ ਕੁਛ ਦਿੱਤਾ ਜੋਤ ਬਾਈ।
ਹੂੰ
ਕਬੱਡੀ ਕਬੱਡੀ ਤਾਂ ਕਬੱਡੀ ਆ ਬਾਈ।
ਹੂੰ
ਕਬੱਡੀ ਨੂੰ ਹੈ ਨਾ ਲੋਕ ਕਹਿ ਸਕਦੇ ਨੇ ਪਹਿਲਾਂ ਵੀ ਐਵੇਂ ਸੀ ਵੀ ਆਪਾਂ ਇੱਕ ਤਰ੍ਹਾਂ ਔਖਾ ਜਿਹਾ ਹੋ ਜਾਂਦਾ ਸੀ ਕਈ ਸਿਸਟਮ ਨਾ, ਵੀ ਘਰ 'ਚ ਕਣਕ ਵੇਚ ਕੇ ਦੁੱਧ ਲਿਆਉਣਾ ਅਤੇ ਕਣਕ ਵੇਚ ਕੇ ਖਰਚਾ ਚਲਾਉਣਾ, ਜੇ ਡੀਪੂ 'ਚੋਂ ਕਣਕ ਮਿਲਦੀ ਤੀ ਤਾਂ ਪਹਿਲਾਂ ਵੇਚ ਦਿੰਦੇ ਸੀ ਆਪਾਂ, ਅਤੇ ਐਵੇਂ ਦਾ ਸਿਸਟਮ ਸੀ ਹੈ ਨਾ।
ਹੂੰ
ਵੀ ਹੁਣ ਐਵੇਂ ਸਿਸਟਮ ਹੋ ਗਿਆ ਵੀ ਇੱਕ ਤਰ੍ਹਾਂ ਕਬੱਡੀ ਨੇ ਇੰਨੇ ਕੁ ਜੋਗੇ ਕਰਤੇ ਵੀ ਚਲੋ ਆਪਾਂ ਮੇਰੀ ਪੜ੍ਹਾਈ ਦਾ ਖਰਚਾ ਨਿਕਲ ਆਉਂਦਾ ਅਤੇ ਰੋਟੀ ਜੋਗਾ ਨਿਕਲ ਆਉਂਦਾ, ਵੀ ਹਾਂ ਭਾਈ ਆਪਾਂ ਕਹਿ ਸਕਦੇ ਹਾਂ ਵੀ ਚੱਲ ਭਾਈ ਠੀਕ ਆ ਹੁਣ ਹੈ ਨਾ, ਵੀ ਰੱਬ ਦਾ ਭਾਣਾ, ਬਾਬੇ ਨਾਨਕ ਨੇ ਜਿੱਥੇ ਲਿਆ ਕੇ ਖੜ੍ਹਾ ਤੇ ਉੱਥੇ ਖੜ੍ਹੇ ਹਾਂ।
ਹੂੰ ਹੂੰ
ਮੈਂ ਕਬੱਡੀ ਬਹੁਤ ਵਧੀਆ, ਮੈਨੂੰ ਕਬੱਡੀ ਪੰਜਾਬ ਦੀ ਕਬੱਡੀ ਨੇ ਬਾਈ।
ਇਹ ਜਾਂਦੇ ਜਾਂਦੇ ਸਾਨੂੰ ਵੀ ਦੋ ਸ਼ੇਅਰ ਤਾਂ ਸੁਣਾ ਜਾ।
ਅੱਛਾ ਸ਼ੇਅਰ ਸ਼ੇਅਰ ਸੁਣਾ ਦਿੰਦੇ ਆ ਬਾਈ ਹੈ ਨਾ।
ਹੂੰ
ਹੁਣ ਅੱਜ ਕੱਲ੍ਹ ਚਲੋ ਮੈਂ ਆਪਾਂ ਪੰਜਾਬੀ ਮਾਂ ਬੋਲੀ 'ਤੇ ਸੁਣਾ ਦਿੰਦਾ। ਜਦੋਂ ਬਈ ਆਪਾਂ ਅਕ- ਅਕਸਰ ਹੀ ਦੇਖਦੇ ਹਾਂ, ਤੁਸੀਂ ਇੰਟਰਵਿਊ ਕਰਦੇ ਹੋਣਾ ਹੈ ਨਾ, ਕਈ ਬੰਦੇ ਕਹਿ ਦਿੰਦੇ ਨੇ ਵੀ ਅਸੀਂ ਪੰਜਾਬੀ ਮਾਂ ਬੋਲੀ ਦੇ ਰਾਖੇ ਹਾਂ, ਰਾਖੇ ਹਾਂ ਨਾ।
ਹੂੰ ਹੂੰ
ਸੋ ਮੈਂ ਕਹਿਣਾ ਯਾਰ ਵੀ ਪੰਜਾਬੀ ਮਾਂ ਬੋਲੀ ਦੇ ਰਾਖੇ ਨਹੀਂ ਹੈ ਆਪਾਂ, ਆਪਾਂ ਪੰਜਾਬੀ ਮਾਂ ਬੋਲੀ ਨੂੰ ਬਚਾਉਣਾ ਆਪਣਾ ਫਰਜ਼ ਹੈ, ਕਿਉਂਕਿ ਪੰਜਾਬੀ ਮਾਂ ਬੋਲੀ ਨੇ ਆਪਾਂ ਨੂੰ ਬਣਾਇਆ, ਆਪਾਂ ਥੋੜ੍ਹੀ ਪੰਜਾਬੀ ਮਾਂ ਬੋਲੀ ਨੂੰ ਬਣਾਇਆ।
ਹੂੰ
ਸੋ ਇਸ ਕਰਕੇ ਮੈਂ ਲਿਖਦਾ ਹੁੰਦਾ ਕਿ ਦੁੱਖ ਪੰਜਾਬ ਨੂੰ ਵੱਡਾ ਲੱਗਿਆ, ਲੱਗਿਆ ਇਹਨੂੰ ਪਾੜੇ ਦਾ, ਏ ਬੀ ਸੀ ਨੂੰ ਲੋਕੀ ਯਾਦ ਨਹੀਂ ਕਰਦੇ, ਜ਼ਿਕਰ ਕਰਦੇ ਨਹੀਂ ਊੜੇ ਆੜੇ ਦਾ, ਕਿ ਇੰਟਰਵਿਊਆਂ ਵਿੱਚ ਮਾਰਨ ਭਕਾਈ ਦੁਨੀਆ ਪਾਤੀ ਪੁੱਠੇ ਰੂਲਾਂ 'ਚ, ਜਿਹੜੇ ਪੰਜਾਬੀ ਬਚਾਉਣ ਦੀਆਂ ਗੱਲਾਂ ਕਰਦੇ ਉਹਨਾਂ ਦੇ ਜਵਾਕ ਪੜ੍ਹਦੇ ਨੇ ਅੰਗਰੇਜ਼ੀ ਸਕੂਲਾਂ 'ਚ।
ਕਿਆ ਬਾਤ ਹੈ।
ਇਹ ਸੱਚਾਈ ਹੈ ਜੀ ਬਾਈ, ਕਿਉਂਕਿ ਅੱਜ ਕੱਲ੍ਹ ਆਪਾਂ ਕਈ ਇੰਟਰਵਿਊਆਂ 'ਚ ਤੁਸੀਂ ਦੇਖਦੇ ਹੋਣੇ ਨਾ, ਕਈ ਜਾਂਦੇ ਨੇ ਵੀ ਬਾਈ ਅਸੀਂ ਪੰਜਾਬੀ ਨੂੰ ਬਚਾਉਂਦੇ, ਜਵਾਕ ਉਹਨਾਂ ਦੇ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਨੇ, ਅੰਗਰੇਜ਼ੀ ਸਕੂਲਾਂ 'ਚ ਪੜ੍ਹ ਰਹੇ ਨੇ ਹੈ ਨਾ।
ਹੂੰ
ਸੋ ਇਸ ਕਰਕੇ ਮੈਂ ਪੰਜਾਬੀ 'ਤੇ ਇਹੀ ਲਿਖਦਾ ਹੁੰਦਾ। ਇੱਕ ਹੋਰ ਵੀ ਲਿਖਿਆ ਸੀ, ਉਹ ਕਹਿੰਦਾ ਰਾਂਝੇ ਨਹੀਂ ਅੱਜ ਕੱਲ੍ਹ ਰਹੇ ਤੇ ਹੀਰਾਂ ਮਰ ਗਈਆਂ ਨੇ, ਸਰੀਰ ਲੋਕਾਂ ਦੇ ਜਿਉਂਦੇ ਫਿਰਦੇ ਤੇ ਜ਼ਮੀਰਾਂ ਮਰ ਗਈਆਂ ਨੇ, ਕਿ ਜਿਹਨੇ ਸਾਰਾ ਸਰਬੰਸ ਵਾਰਿਆ ਉਸ ਨਾਂ ਨੂੰ ਭੁੱਲ ਗਏ ਨੇ, ਇਹ ਪੰਜਾਬ ਦੇ ਪੰਜਾਬੀ ਆਪਣੀ ਮਾਂ ਨੂੰ ਭੁੱਲ ਗਏ ਨੇ।
ਹੂੰ ਹੂੰ ਹੂੰ
ਬਈ ਆਪਣੇ ਪੰਜਾਬੀ ਬੰਦੇ ਆਪਣੀ ਐਂ ਸੋਚੀ ਜਾਂਦੇ ਨੇ ਵੀ ਯਾਰ ਸ਼ਰਮ ਮੰਨੀ ਜਾਂਦੇ ਨੇ ਬਈ। ਇਹ ਸੱਚਾਈ ਹੈ ਬਈ। ਮੈਂ ਬਾਹਰ ਜਾਂਦਾ ਨਾ, ਮੇਰੇ ਲੱਗੇ ਕਈ ਬੰਦੇ ਚਲੋ ਵਧੀਆ ਚ ਕੱਪੜੇ ਲੀੜੇ ਪਾਏ ਹੁੰਦੇ ਨੇ, ਠੀਕ ਹੈ ਯਾਰ ਵਧੀਆ ਤੁਸੀਂ ਪਾ ਰਹੇ ਹੋ, ਘੈਂਟ ਹੋ ਤੁਸੀਂ, ਪਰ ਤੁਸੀਂ ਪੰਜਾਬ 'ਚ ਰਹਿ ਕੇ ਯਾਰ ਤੁਸੀਂ ਪੰਜਾਬੀ ਬੋਲਣ 'ਤੇ ਸ਼ਰਮ ਕਰਦੇ ਹੋ ਬਈ।
ਹੂੰ
ਮੈਨੂੰ ਉਹਨਾਂ 'ਤੇ ਸ਼ਰਮ ਆਉਂਦੀ ਆ ਯਾਰ, ਲਾਹਨਤ ਆ ਇਹੋ ਜਿਹੇ ਲੋਕਾਂ 'ਤੇ।
ਹੂੰ
ਮੈਂ ਬਈ ਜਾਂਦਾ, ਮੈਨੂੰ ਇਸ ਗੱਲ ਦਾ ਬਈ ਦੁੱਖ ਨਹੀਂ ਹੈਗਾ ਵੀ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ, ਮੈਨੂੰ ਇਸ ਗੱਲ ਦਾ ਸੁੱਖ ਹੈ, ਮੈਨੂੰ ਇਸ ਗੱਲ ਦਾ ਚੈਨ ਆ ਵੀ ਹਾਂ ਮੈਨੂੰ ਪੰਜਾਬੀ ਆਉਂਦੀ ਆ ਬਈ। ਪੰਜਾਬੀ ਬਾਰੇ ਮੈਂ ਲਿਖ ਸਕਦਾ, ਪੰਜਾਬੀ ਬਾਰੇ ਮੈਂ ਬੋਲ ਸਕਦਾ, ਪੰਜਾਬੀ ਮਾਂ ਬੋਲੀ ਮੈਨੂੰ, ਮੈਂ ਪੰਜਾਬੀ ਬੋਲਣ ਕਰਕੇ ਤਾਂ ਬਈ ਰੋਟੀ ਖਾ ਰਿਹਾ।
ਹੂੰ
ਹੂੰ
ਸੋ ਬਹੁਤ ਬਹੁਤ ਧੰਨਵਾਦ ਵੀਰੇ।
ਹਾਂਜੀ।
ਇੱਕ ਵੀਰੇ ਤੁਸੀਂ ਗੱਲ ਕਰ ਰਹੇ ਸੀਗੇ ਵੀ ਹਾਂ ਵੀ ਪੰਜਾਬ ਦੇ ਕਈ ਵੀਰੇ ਇੱਦਾਂ ਦੇ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਹੈਗੇ, ਕਈ ਇੱਦਾਂ ਦੇ ਹੁੰਦੇ ਆ ਵੀਰੇ, ਪੰਜਾਬ ਦੀ ਗੱਲ ਕਰਦੇ ਹੁੰਦੇ ਨੇ, ਦਸਤਾਰ ਨਹੀਂ ਹੁੰਦੀ।
ਹਾਂ। ਹੂੰ
ਕਈ ਇਹ ਜਿਹੇ ਨੇ ਦਸਤਾਰਾਂ ਦੇ ਲੜ ਨਹੀਂ ਧਰਨੇ ਆਉਂਦੇ ਵੀਰੇ, ਕਿਉਂਕਿ ਮੇਨ ਪੁਆਇੰਟ ਆਪਣਾ ਪੰਜਾਬ ਆਪਣਾ ਕੀ ਹੈ?
ਹੂੰ
ਦਸਤਾਰ ਇੱਕ, ਕਿਉਂਕਿ ਦਸਤਾਰ ਨੂੰ ਰਿਪਰੈਜ਼ੈਂਟ ਕਰਦੇ ਹਾਂ ਤਾਂ ਪੰਜਾਬ ਬਣਦਾ।
ਹੂੰ ਹੂੰ
ਹੂੰ
ਸਹੀ ਹੈ ਜੀ, ਕਿਉਂਕਿ ਦਸਤਾਰ ਆਪਣੇ ਦਸਾਂ ਗੁਰੂਆਂ ਨੇ ਬਖਸ਼ੀ ਗਈ ਹੈ।
ਹੂੰ
ਇਹ ਦਸਤਾਰ ਨਾਲ ਆਪਣਾ ਪੰਜਾਬ ਹੈ, ਆਪਣੀ ਪਛਾਣ।
ਹੂੰ
ਬਾਹਰ ਜਾਂਦੇ ਹਾਂ ਆਪਾਂ, ਪਛਾਣ ਕੀ ਤੋਂ ਹੈ? ਦਸਤਾਰ। ਜੇ ਆਪਾਂ ਕਿਤੇ ਬਾਹਰਲੇ ਦੇ ਜਾਂਦੇ ਹਾਂ, ਆਸਟ੍ਰੇਲੀਆ, ਇੰਗਲੈਂਡ, ਕਿਤੇ ਵੀ ਜਾਂਦੇ ਹਾਂ, ਆਪਾਂ ਨੂੰ ਗੋਰੇ ਕਾਲੇ ਦੇਖਦੇ ਨੇ, ਕਿਹਦੇ ਬਜਾਏ ਦੇਖਦੇ ਨੇ? ਦਸਤਾਰ ਹੈ, ਇੰਡੀਆ ਤੋਂ ਹੈ, ਪੰਜਾਬ ਤੋਂ ਹੈ। ਇਹ ਚੀਜ਼ ਆਪਾਂ ਨੂੰ ਪ੍ਰਮੋਟ ਕਰਨੀ ਚਾਹੀਦੀ ਹੈ ਅੱਗੇ ਦਸਤਾਰ। ਦਲਜੀਤ ਵੀਰੇ ਹੋਰੀ ਹੋ ਗਏ, ਬਹੁਤ ਕਲਾਕਾਰ ਨੇ ਜਿਹੜੇ ਦਸਤਾਰ ਨੂੰ ਬਹੁਤ ਅੱਗੇ ਜ਼ਿਆਦਾ ਲੈਵਲ 'ਤੇ ਲੈ ਕੇ ਰਹੇ ਨੇ, ਉੱਚੇ ਲੈਵਲ 'ਤੇ।
ਹੂੰ ਹੂੰ
ਹੋਪ ਸੋ ਆਪਣੀ ਵੀ ਇਹੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਪਿੰਡੋਂ ਪਿੰਡੀ ਦਸਤਾਰ ਬੰਨੀਏ ਆਪਣੀ। ਹੈ ਵੀ ਚਲੋ ਮੋਨਾ, ਮੈਂ ਵੀ ਮੋਨਾ ਸੀ ਵੀਰੇ, ਦੋ ਤਿੰਨ ਸਾਲ ਪਹਿਲਾਂ ਮੋਨਾ ਸੀਗਾ। ਅੱਜ ਚਲੋ ਕੁਛ ਉਹ ਟਾਈਮਾਂ 'ਚ ਮੇਰੇ ਸੱਟ ਲੱਗੀ ਵੀਰੇ, ਪੱਟ ਟੁੱਟ ਗਿਆ ਸੀ ਮੇਰਾ। ਉਹ ਤੋਂ ਬਾਅਦ ਪਤਾ ਨਹੀਂ ਮਹਾਰਾਜ ਨੇ ਕੀ ਬਿਰਤੀ ਰੱਖੀ, ਦਸਤਾਰ ਬੰਨਣ ਲੱਗ ਗਿਆ।
ਹੂੰ
ਅੱਜ ਖੁਦ ਦਸਤਾਰ ਕੋਚ ਆ ਜੀ।
ਹੂੰ
ਅਤੇ ਮੈਨੂੰ ਲਿਖਣਾ ਗਾਉਣਾ ਜਿਹੜੀ ਕਲਾ ਜੀ ਉਹ ਸੱਟ ਨੇ ਦਿੱਤੀ ਹੈ। ਕੁਝ ਕੁ ਸੱਟਾਂ ਇਹੋ ਜਿਹੀਆਂ ਹੁੰਦੀਆਂ ਨੇ ਵੀਰੇ ਜੋਤ ਵੀਰੇ, ਵੀ ਜਿਹੜੀਆਂ ਆਪਾਂ ਨੂੰ ਬਹੁਤ ਕੁਝ ਸਿਖਾ ਦਿੰਦੇ ਨੇ, ਬਹੁਤ ਕੁਝ ਦੇ ਦਿੰਦੀਆਂ ਨੇ ਵੀਰੇ, ਕੋਈ ਚੰਗੀਆਂ ਚੀਜ਼ਾਂ, ਕੋਈ ਮਾੜੀਆਂ ਚੀਜ਼ਾਂ।
ਹੂੰ
ਉਹ 'ਚ ਹੁਣ ਜ਼ਿੰਮੇਵਾਰੀਆਂ ਵੀ ਬਹੁਤ ਕੁਝ ਦੇ ਦਿੰਦੇ ਨੇ ਵੀਰੇ। ਕਈ ਵਾਰ ਆਪਾਂ ਨੂੰ ਵੀਰੇ, ਜਿਵੇਂ ਹੁਣ ਇੱਕ ਤੂੜੀ ਦੀ ਪੰਡ ਹੋ ਗਈ, ਤੂੜੀ ਦੀ ਪੰਡ ਆਪਾਂ ਨੂੰ ਇੰਨੀ ਭਾਰੀ ਨਹੀਂ ਲੱਗਦੀ ਜਿੰਨੀ ਭਾਰੀ ਆਪਣੇ ਮੋਢਿਆਂ 'ਤੇ ਪਈਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਵੀਰੇ।
ਹੂੰ
ਹੂੰ ਸਿਆਣੀ ਗੱਲ ਹੈ।
ਇਹ ਚੀਜ਼ ਆਪਾਂ ਨੂੰ ਬਹੁਤ ਜ਼ਿਆਦਾ ਆਪਾਂ ਨੂੰ ਮੋਟੀਵੇਟ ਵੀ ਕਰਦੀਆਂ ਨੇ, ਆਪਾਂ ਨੂੰ ਇਹੀ ਚੀਜ਼ਾਂ 'ਚੋਂ ਕੱਢਦੀਆਂ ਨੇ ਵੀਰੇ। ਵੀ ਕਈ ਵਾਰ ਤਾਨੇ ਮਿਹਣੇ ਆਪਾਂ ਨੂੰ ਸਾਰਿਆਂ ਨਾਲੋਂ ਜ਼ਿਆਦਾ ਪੁਆਇੰਟ ਆਊਟ ਕਰਦੇ ਨੇ ਤਾਨੇ ਮਿਹਣੇ।
ਹੂੰ
ਹੁਣ ਕਈ ਵਾਰ ਸਾਨੂੰ ਵੀ ਹੁੰਦਾ, ਆਪ ਮੈਨੂੰ ਖੁਦ ਨੂੰ ਹੈ ਵੀਰੇ, ਕਿਸੇ ਪਰਸਨਲ ਆਪਦੇ ਬੰਦੇ ਨੇ ਕੋਈ ਐਂ ਤਾਨੇ ਮਿਹਣੇ ਦਿੱਤੇ ਸੀ ਵੀ ਹਾਂ ਦੇਖਾਂਗੇ ਕਦੋਂ ਮਹਿਲ ਖੜ੍ਹੇ ਕਰੇਗਾ।
ਹੂੰ
ਹੁਣ ਇਹੀ ਕੋਸ਼ਿਸ਼ ਹੈ ਵੀਰੇ ਵੀ ਟਾਈਮ ਟਾਈਮ ਲੱਗ ਜੇ, ਦਸ ਸਾਲ ਲੱਗ ਜਾਣ, ਪੰਜ ਸਾਲ ਲੱਗ ਜਾਣ, ਪੰਦਰਾਂ ਲੱਗ ਜਾਣ, ਪਰ ਐਂ ਵੀ ਉਹ ਚੀਜ਼ ਪੱਕੀ ਕਰਨੀ ਹੈ।
ਹੂੰ।
ਬਸ ਇਹੀ ਹੈ ਵੀਰੇ ਵੀ ਹੁਣ ਆਪਦੀ ਸਟਰਗਲ ਲਾਈਫ ਹੈ, ਸਟਰਗਲ ਲਾਈਫ 'ਚ ਅਪ ਡਾਊਨ ਚੱਲਦੇ ਰਹਿੰਦੇ ਨੇ। ਬਸ ਐਂ ਵੀ ਹੁਣ ਪਿੱਛੇ ਨਹੀਂ ਹਟਣਾ, ਹੁਣ ਕੰਮ ਕਰਨੀ ਆ।
ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਵੀਰੇ।